Live Tej Channel ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣਾ। ਚੰਡੀਗੜ੍ਹ ਵਰਗੇ ਸ਼ਹਿਰ ਦਾ ਜਦੋਂ ਅਸੀਂ ਨਾਂ ਸੁਣਦੇ ਹਾਂ ਤਾਂ ਉਸ ਸ਼ਹਿਰ ਨੂੰ ਬਹੁਤ ਖੂਬਸੂਰਤ ਸ਼ਹਿਰ ਕਿਹਾ ਜਾਂਦਾ ਹੈ, ਪਰ ਅਕਸਰ ਚੰਡੀਗੜ੍ਹ ਦੇ ਵਿੱਚ ਆਉਣ ਵਾਲੇ ਜਿਹੜੇ ਨੌਜਵਾਨ ਪੀੜ੍ਹੀ ਹੈ, ਉਸ ਨੌਜਵਾਨ ਪੀੜ੍ਹੀ ਨੂੰ ਇਸ ਚੰਡੀਗੜ੍ਹ ਦੇ ਵਿੱਚ ਰਹਿਣ ਦੇ ਲਈ, ਚੰਡੀਗੜ੍ਹ ਦੇ ਵਿੱਚ ਕੰਮਕਾਰ ਕਰਨ ਦੇ ਲਈ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰਕੇ ਉਹਨਾਂ ਨੌਜਵਾਨ ਕੁੜੀਆਂ ਨੂੰ ਜਿਹੜੀਆਂ ਪਿੰਡਾਂ ਤੋਂ ਭੋਲੀਆਂ ਭਾਲੀਆਂ ਕੁੜੀਆਂ ਇੱਥੇ ਇਹ ਸੁਪਨੇ ਲੈ ਕੇ ਆਉਂਦੀਆਂ ਨੇ ਕਿ ਅਸੀਂ ਚੰਡੀਗੜ੍ਹ 'ਚ ਜਾ ਕੇ ਕੋਈ ਸਿੰਗਰ ਬਣਨਾ ਹੈ, ਕੋਈ ਜਿਹੜਾ ਮਿਊਜ਼ਿਕ ਫੀਲਡ ਹੈ ਜਾਂ ਫਿਰ ਕੋਈ ਵੀ ਸੰਗੀਤ ਦਾ ਜਿਹੜਾ ਕਹਿ ਲਈਏ ਖੇਤਰ ਹੈ ਉਸ ਦੇ ਵਿੱਚ ਕੁਝ ਕਰਨਾ ਹੈ। ਤਾਂ ਉਹ ਕੁੜੀਆਂ ਸੁਪਨੇ ਤਾਂ ਬਹੁਤ ਵੱਡੇ ਲੈ ਕੇ ਆਉਂਦੀਆਂ ਨੇ, ਪਰ ਜਦੋਂ ਇੱਥੇ ਆ ਕੇ ਗਰਾਊਂਡ ਲੈਵਲ 'ਤੇ ਅਸਲੀਅਤ ਦੇਖਦੀਆਂ ਨੇ ਤਾਂ ਉਹਨਾਂ ਨਾਲ ਅਜਿਹਾ ਕੁਝ ਵਾਪਰਦਾ ਹੈ ਜੋ ਉਹ ਕਦੇ ਸੋਚ ਵੀ ਨਹੀਂ ਸਕਦੀਆਂ ਸੀ। ਤਾਂ ਅਜਿਹੀ ਹੀ ਇੱਕ ਕੁੜੀ ਸਾਡੇ ਨਾਲ ਅੱਜ ਮੌਜੂਦ ਹੈ, ਗਗਨ ਸਿੱਧੂ, ਜਿਹੜੀ ਨੇ ਚੰਡੀਗੜ੍ਹ ਦੇ ਸ਼ਹਿਰ ਦੇ ਵਿੱਚ ਬੜੇ ਸੁਪਨੇ ਲੈ ਕੇ ਆਈ ਸੀ, ਪਰ ਕਿਵੇਂ ਕਿਵੇਂ ਇੱਥੇ ਜਿਹੜੇ ਕਿ ਨੌਕਰੀਆਂ ਦਿੰਦੇ ਨੇ ਲੋਕ, ਕਹਿ ਦਈਏ ਕਿ ਪ੍ਰਾਈਵੇਟ ਜੌਬਸ ਨੇ, ਉਸ ਦੇ ਰਾਹੀਂ ਉਸ ਕੁੜੀ ਦੇ ਨਾਲ ਧੱਕੇ ਹੋਏ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੁਛ ਇਹਨਾਂ ਦੀ ਜ਼ਿੰਦਗੀ 'ਚ ਵਾਪਰਿਆ, ਇਹਦੇ ਬਾਬਤ ਗੱਲਬਾਤ ਕਰਾਂਗੇ। ਸੋ ਕਰੀਏ ਸਵਾਗਤ ਗਗਨ ਸਿੱਧੂ ਦਾ। ਗਗਨ, ਸਵਾਗਤ ਹੈ ਜੀ।
ਧੰਨਵਾਦ ਧਨਵੰਤ ਵੀਰ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੀ ਹਾਂ, ਸਾਰੇ ਦਰਸ਼ਕਾਂ ਦਾ ਜਿਹੜੇ ਆਪ ਸਭ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਮੈਨੂੰ। ਔਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਇਸ ਸ਼ਹਿਰ ਦਾ, ਤਾਂ ਮੈਂ ਪੱਥਰ ਕਹਿੰਦੀ ਹੁੰਦੀ ਹਾਂ ਇਸ ਸ਼ਹਿਰ ਨੂੰ, ਇਹ ਵਾਕਈ ਪੱਥਰਾਂ ਦਾ ਸ਼ਹਿਰ ਹੈ ਤੇ ਇੱਥੇ ਜੇ ਰਹਿਣਾ ਤਾਂ ਤੁਹਾਨੂੰ ਲੋਹਾ ਬਣ ਕੇ, ਬਖਤਰਬੰਦ ਗੱਡੀ ਬਣ ਕੇ ਰਹਿਣਾ ਪਊਗਾ। ਤੇ ਛੋਟੇ ਜਿਹੇ ਆਪਾਂ ਸ਼ੇਅਰ ਤੋਂ ਸ਼ੁਰੂਆਤ ਕਰ ਦਿੰਦੇ ਹਾਂ ਕਿ ਠੋਕਰ ਮਾਰੇ ਚੰਡੀਗੜ੍ਹ ਵੀ ਉੱਗਦੇ ਸ਼ਾਇਰਾਂ ਨੂੰ, ਇਹਦਾ ਦਿਲ ਤੇ ਮੇਰਾ ਦਿਮਾਗ ਵੀ ਦੋਨੇ ਪੱਥਰ ਨੇ। ਇਹ ਵੀ ਸੱਟਾਂ ਮਾਰਦਾ ਵੇਂਹਦਾ ਨਹੀਂ ਇੰਨਾ ਜ਼ੁਲਮੀ ਹੈ, ਤੇ ਆ ਵੀ ਬਖਤਰਬੰਦ ਕਿਸੇ ਗੱਡੀ ਵਾਂਗੂ ਤੱਕੜ ਏ। ਡੁੱਲ ਗਈ ਸਿਫਤ ਤੇਰੀ ਵਿੱਚ ਵੀਰ ਕੇ ਮੈਥੋਂ ਗਗਨ ਕੁਰੇ, ਲਿਖਦੀ ਕਿਸੇ ਕਿਸੇ ਲਈ ਕਲਮ ਵੀ ਨਖਰੋ ਬਥੇਰੀ ਹੈ। ਪਹਿਲਾਂ ਜੰਗਾਂ ਯੁੱਧਾਂ ਵਿੱਚ ਬਹਾਦਰੀ ਵੇਖੀ ਸੀ, ਪਰ ਲੜਨਾ ਕਰਮਾਂ ਨਾਲ ਵੀ ਮਿੱਤਰੋ ਇੱਕ ਦਲੇਰੀ ਹੈ, ਲੜਨਾ ਕਰਮਾਂ ਨਾਲ ਵੀ ਮਿੱਤਰੋ ਇੱਕ ਦਲੇਰੀ ਹੈ।
ਜੀ, ਬਹੁਤ ਵਧੀਆ ਕਿ ਲੜਨਾ ਕਰਮਾਂ ਨਾਲ ਵੀ ਮਿੱਤਰੋ ਇੱਕ ਦਲੇਰੀ ਹੈ। ਸੱਚੀ ਕਰਮਾਂ ਨਾਲ ਲੜਨ ਵਾਲਾ ਬੰਦਾ ਹੀ ਅਸਲ ਦੇ ਵਿੱਚ ਸੂਰਮਾ ਹੁੰਦਾ, ਕਿਉਂਕਿ ਜ਼ਿੰਦਗੀ ਦੀ ਲੜਾਈ ਹੈ ਜਿਹੜੀ ਉਹ ਬਹੁਤ ਵੱਡਾ ਸੰਘਰਸ਼ ਹੈ, ਜ਼ਿੰਦਗੀ ਇੱਕ ਸੰਘਰਸ਼ ਹੈ। ਗਗਨ, ਗੱਲ ਕਰੀਏ ਤਾਂ ਤੁਸੀਂ ਜਦੋਂ ਚੰਡੀਗੜ੍ਹ ਦੇ ਵਿੱਚ ਆਉਂਦੇ ਹੋ, ਚੰਡੀਗੜ੍ਹ ਬੜੇ ਸੁਪਨੇ ਲੈ ਕੇ ਬਹੁਤ ਸਾਰੇ ਨੌਜਵਾਨ ਆਉਂਦੇ ਨੇ ਕਿ ਅਸੀਂ ਚੰਡੀਗੜ੍ਹ ਜਾ ਕੇ ਉੱਥੇ ਵੱਡੇ ਸਿੰਗਰ ਨੂੰ ਮਿਲਾਂਗੇ, ਉੱਥੇ ਸਿੰਗਰਾਂ ਦੇ ਵਿੱਚ ਰਹਾਂਗੇ, ਅਸੀਂ ਸਿੰਗਰ ਬਣ ਜਾਂਗੇ ਤੇ ਬਹੁਤ ਕੁਝ ਬਣ ਜਾਂਗੇ, ਹਨਾ? ਤੇ ਇਸ ਤਰ੍ਹਾਂ ਦੇ ਜਿਹੜੇ ਸੁਪਨੇ ਨੇ ਉਹ ਲੈ ਕੇ ਆਉਂਦਾ। ਤੁਸੀਂ ਇਸ ਤਰ੍ਹਾਂ ਦੇ ਜਦੋਂ ਸੁਪਨੇ ਲੈ ਕੇ ਸ਼ਹਿਰ ਚ ਆਉਂਦੇ ਹੋ, ਚੰਡੀਗੜ੍ਹ ਚ ਆਉਂਦੇ ਹੋ, ਤਾਂ ਕੀ ਕੁਝ ਵਾਪਰਦਾ?
ਮੈਂ ਵੀ ਤੁਹਾਨੂੰ ਪਤਾ ਹੈ, ਜਿਵੇਂ ਕਿ ਮੈਂ ਜ਼ਿਕਰ ਕਰ ਚੁੱਕੀ ਹਾਂ ਕਿ ਮੈਂ ਲਿਖਦੀ ਸੀ ਤੇ ਮੈਨੂੰ ਵੀ ਇਹ ਸੀ ਕਿ ਮੇਰਾ ਨਾਮੀ ਸਿੰਗਰ ਮੇਰੇ ਗਾਣੇ ਗਾਉਣਗੇ, ਉਸ ਤੋਂ ਬਾਅਦ ਮੈਂ ਆਪ ਰਿਆਜ਼ ਸਟਾਰਟ ਕਰ ਦੂੰਗੀ ਤੇ ਫਿਰ ਮੈਂ ਗਾਉਣਾ ਸ਼ੁਰੂ ਕਰ ਦੂੰਗੀ। ਤਾਂ ਇਹ ਸਭ ਕੁਝ ਲੈ ਕੇ ਦਿਮਾਗ 'ਚ ਇੱਥੇ ਆ ਜਾਂਦੀ ਹਾਂ। ਇੱਥੇ ਆ ਕੇ ਸਭ ਤੋਂ ਪਹਿਲਾਂ ਮੈਂ ਟਿਕਾਣਾ ਬਹੁਤ ਔਖਾ ਲੱਭਿਆ, ਚਲੋ ਲੱਭ ਗਿਆ। ਟਿਕਾਣੇ ਨਾਲੋਂ ਵੀ ਜ਼ਿਆਦਾ ਮੈਨੂੰ ਨੌਕਰੀਆਂ ਬਹੁਤ ਔਖੀਆਂ, ਮਤਲਬ ਮਿਲ ਸੌਖੀ ਜਾਂਦੀ ਸੀ ਨੌਕਰੀ, ਪਰ ਜਚੀ ਨਹੀਂ ਕੋਈ, ਜਚੀ ਜਾ ਕੇ ਪੱਤਰਕਾਰੀ ਹੀ। ਤੇ ਮਤਲਬ ਜਦੋਂ ਮੈਂ ਆਉਂਦੀ ਹਾਂ, ਆ ਕੇ ਮੈਂ ਨੌਕਰੀ ਲੱਭਦੀ ਹਾਂ, ਮਿਲਦੀ ਹੈ, ਨੌਕਰੀ ਮਿਲਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਕੰਮ ਵੀ ਕੀਤਾ ਜਾਂਦਾ, ਪੂਰੀ ਇਮਾਨਦਾਰੀ ਨਾਲ ਕੀਤਾ ਜਾਂਦਾ ਆ, ਪਰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਇੱਥੇ ਪ੍ਰਾਈਵੇਟ ਅਦਾਰਿਆਂ 'ਚ। ਤਾਂ ਜਦੋਂ ਤਨਖਾਹਾਂ ਨਹੀਂ ਮਿਲਦੀਆਂ, ਉਦੋਂ ਫਿਰ ਬੰਦੇ ਦਾ ਮਨ ਬਹੁਤ ਦੁਖੀ ਹੁੰਦਾ ਆ।
ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਭਾਵ ਕਿ ਤਨਖਾਹਾਂ ਘੱਟ ਮਿਲਦੀਆਂ ਨੇ ਜਾਂ ਬਿਲਕੁਲ ਹੀ ਮਾਰ ਲਈਆਂ ਜਾਂਦੀਆਂ ਨੇ?
ਹਾਂ, ਕਈ ਅਦਾਰਿਆਂ ਦੇ ਵਿੱਚ ਤਨਖਾਹ ਕੱਟ ਕੇ ਦਿੱਤੀ ਜਾਂਦੀ ਹੈ। ਚਲੋ ਉਹ ਸ਼ਾਇਦ ਕਿਤੇ ਨਾ ਕਿਤੇ ਸਾਡੀ ਵੀ ਮਤਲਬ ਗਲਤੀ ਹੁੰਦੀ ਆ ਕੋਈ, ਉਹਦੀ ਕੱਟੀ ਜਾਂਦੀ, ਅਸੀਂ ਹਜੇ ਸਿੱਖੇ ਨਹੀਂ ਹੁੰਦੇ। ਇੱਕ ਤਾਂ ਬਹੁਤ ਘੱਟ ਹੁੰਦੀ ਆ ਪ੍ਰਾਈਵੇਟ ਅਦਾਰੇ 'ਚ ਤਨਖਾਹ, ਤੇ ਤੁਸੀਂ ਚੰਡੀਗੜ੍ਹ ਵਰਗੇ ਸ਼ਹਿਰ 'ਚ ਇੱਕ ਕੁੜੀ ਨੇ ਰਹਿਣਾ ਤਾਂ ਮੇਰੇ ਖਿਆਲ ਨਾਲ 10,000 ਰੁਪਇਆ ਉਹਨੂੰ ਮਹੀਨੇ 'ਚ ਚਾਹੀਦਾ ਹੈ ਜੀ। ਉਹ ਆਪਦਾ ਰੈਂਟ ਕੱਢੂਗੀ, ਰੋਟੀ ਖਾਊਗੀ, ਆਵਾਜਾਈ ਤੇ ਹੋਰ ਵੀ ਬੇਸਿਕ ਨੀਡ ਦੇ ਲਈ। ਤਾਂ ਇੰਨੇ ਕੁ ਦੀ ਮੈਂ ਐਕਸੈਪਟੇਸ਼ਨ ਦੀ ਜੋਬ ਲੱਭਦੀ ਹੁੰਦੀ ਸੀ। ਤੇ ਮੈਨੂੰ ਜਿਵੇਂ ਮੈਂ ਜ਼ਿਕਰ ਕਰਦੀ ਹੁੰਦੀ ਹਾਂ ਕਿ ਪਹਿਲਾਂ ਮੈਂ ਸੁਪਰ ਮਾਰਕੀਟ 'ਚ ਕੰਮ ਕਰਦੀ ਹਾਂ, ਉੱਥੇ ਮੈਂ ਝਾੜੂ ਪੋਚੇ ਤੋਂ ਲੈ ਕੇ ਸਾਰਾ ਕੰਮ ਦੁਕਾਨ ਦਾ ਸਾਂਭਦੀ ਹਾਂ। ਤੇ ਜਦੋਂ ਤਨਖਾਹ ਲੈਣ ਦੀ ਮਹੀਨੇ ਤੋਂ ਵਾਰੀ ਆਉਂਦੀ ਹੈ, 40 ਦਿਨਾਂ ਤੋਂ ਜਿਵੇਂ ਇੱਥੇ ਤਨਖਾਹ ਦਿੱਤੀ ਜਾਂਦੀ ਹੈ 10 ਦਿਨ ਉੱਪਰ ਲਗਾ ਕੇ, ਤਾਂ ਉਦੋਂ ਮੈਨੂੰ ਕਿਹਾ ਜਾਂਦਾ ਹੈ ਕਿ ਸਾਡਾ ਆਰਥਿਕ ਜਿਹੜੀ ਕੰਡੀਸ਼ਨ ਹੈ ਉਹ ਡਾਊਨ ਹੋ ਗਈ ਆ ਤੇ ਅਸੀਂ ਤੁਹਾਡੀ ਸੈਲਰੀ ਦੇ ਨਹੀਂ ਸਕਦੇ। ਤਾਂ ਮੈਨੂੰ ਬਹੁਤ ਬੁਰਾ ਲੱਗਦਾ ਇਸ ਚੀਜ਼ ਲਈ, ਔਰ ਮੈਂ ਉਹਨਾਂ ਨੂੰ ਕਹਿੰਦੀ ਹਾਂ ਠੀਕ ਆ, ਟਾਈਮ ਦੇ ਦਿਓ, ਮੈਂ ਪੀਜੀ ਦਾ ਰੈਂਟ ਭਰਨਾ ਆ। ਤੇ ਉਸ ਤੋਂ ਬਾਅਦ ਫਿਰ ਉਹ ਸਮਾਂ ਦਿੰਦੇ ਆ, ਪਰ ਉਸ ਸਮੇਂ 'ਤੇ ਵੀ ਉਹ ਤਨਖਾਹ ਨਹੀਂ ਦੇ ਪਾਉਂਦੇ। ਫਿਰ ਮੈਂ ਉੱਥੋਂ ਸਮਾਨ ਚੁੱਕ ਲੈਂਦੀ ਹਾਂ ਜਿਹੜਾ ਉਸ ਸੁਪਰ ਮਾਰਕੀਟ 'ਚ ਹੁੰਦਾ ਆ, ਤੇ ਜਾ ਕੇ ਪੀਜੀ 'ਚ ਸੇਲ ਕਰਦੀ ਹਾਂ ਤੇ ਆਪਦਾ ਰੈਂਟ ਭਰ ਦਿੰਦੀ ਹਾਂ। ਉਸ ਤੋਂ ਬਾਅਦ ਮੈਂ ਉੱਥੇ ਕੰਮ ਕਿਉਂ ਕਰੂੰਗੀ ਜਿੱਥੋਂ ਮੈਨੂੰ ਤਨਖਾਹ ਹੀ ਨਹੀਂ ਮਿਲ ਰਹੀ, ਹੈ ਨਾ? ਆਰਥਿਕ ਪੱਧਰ ਉਹਨਾਂ ਦਾ ਮਾੜਾ ਸੀ ਤਾਂ ਉਹਨਾਂ ਨੇ ਬੰਦਾ ਹੀ ਨਹੀਂ ਰੱਖਣਾ ਸੀ। ਫਿਰ ਮੈਂ ਇੱਕ ਹਸਪੀਟਲ ਦੇ ਵਿੱਚ ਪੇਸ਼ੈਂਟ ਕੇਅਰ ਦੀ ਜੋਬ ਲਈ ਜਾਂਦੀ ਹਾਂ। ਹਾਲਾਂਕਿ ਮੈਂ MSc fashion designing ਕੀਤੀ ਹੁੰਦੀ ਆ, ਪਰ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਮੈਂ ਇੱਕ ਮਿਹਨਤੀ ਕੁੜੀ ਹਾਂ ਔਰ ਮੈਨੂੰ ਅਸੀਂ ਬਾਹਰਲੇ ਮੁਲਕਾਂ 'ਚ ਵੀ ਜਾਂਦੇ ਹਾਂ, ਸਾਨੂੰ ਜਿਹੜੀ ਵੀ ਜੋਬ ਮਿਲਦੀ ਅਸੀਂ ਕਰਦੇ ਹੀ ਹਾਂ ਨਾ, ਤੇ ਆਪਦੇ ਮੁਲਕ 'ਚ ਸਾਨੂੰ ਫਿਰ ਕੀ ਸ਼ਰਮ ਆ। ਤਾਂ ਮੈਂ ਕਰਦੀ ਹਾਂ ਔਰ ਮੈਂ ਉੱਥੇ 2 ਮਹੀਨਿਆਂ ਦੇ ਕਰੀਬ ਕੰਮ ਕਰਦੀ ਹਾਂ। ਹਾਲਾਂਕਿ ਮੈਨੂੰ ਕੁਛ ਕੁ ਪੈਸੇ ਜਿਹੜੇ ਦੇ ਦਿੱਤੇ ਜਾਂਦੇ ਆ ਪਿਛਲੇ ਮਹੀਨੇ ਦੇ, ਜਿਹੜੇ ਕੁਛ ਦਿਨ ਹੁੰਦੇ ਆ, ਅਗਲੇ ਮਹੀਨੇ ਦੇ ਪੈਸੇ ਮੈਨੂੰ ਨਹੀਂ ਦਿੱਤੇ ਜਾਂਦੇ। ਉਹਦਾ ਰੀਜ਼ਨ ਇਹ ਹੁੰਦਾ ਹੈ ਕਿ ਮੈਂ ਉਹ ਜਦੋਂ ਜੋਬ ਛੱਡਣੀ ਹੁੰਦੀ ਹੈ ਨਾ, ਉਹ ਐਮਰਜੈਂਸੀ 'ਚ ਛੱਡਣੀ ਹੁੰਦੀ ਹੈ। ਉਦੋਂ ਕਰੋਨਾ ਚੱਲ ਰਿਹਾ ਸੀ ਔਰ ਮੇਰੀ ਡਿਊਟੀ ਵੀ ਕਰੋਨਾ ਦੇ ਵਿੱਚ ਲਾਈ ਹੋਈ ਸੀ, ਤਾਂ ਮੈਂ ਆਪ ਵੀ ਥੋੜ੍ਹੀ ਜਿਹੀ ਹੋ ਜਾਂਦੀ ਹਾਂ ਸਿਹਤ ਪੱਖੋਂ, ਅਤੇ ਕੁਛ ਘਰੇ ਵੀ ਮੰਮੀ ਬਿਮਾਰ ਹੋ ਜਾਂਦੇ ਨੇ, ਮੇਰੀ ਮੰਮੀ ਚਲੋ ਹੈ ਨਾ ਵੀ ਮਰੀਜ਼ ਨੇ, ਅਤੇ ਮੈਂ ਇਹੋ ਜਿਹੀ ਐਮਰਜੈਂਸੀ ਪੈ ਜਾਂਦੀ ਆ ਬੰਦੇ ਨੂੰ। ਅਤੇ ਉਦੋਂ ਫਿਰ ਮੈਂ ਪੁੱਛਦੀ ਹਾਂ ਕਿ ਮੈਨੂੰ ਕੋਈ ਡਾਕੂਮੈਂਟ ਫੋਰਮੈਲਿਟੀ ਆ ਤਾਂ ਦੱਸ ਦਿਓ। ਤੁਸੀਂ ਉਹਦੇ ਹੀ ਕਹਿ ਦਿਓ ਕਿ ਇੱਕ ਮਹੀਨਾ ਲਾਉਣਾ ਪਊਗਾ ਤੁਹਾਨੂੰ, ਮਰਦੇ ਜਿਉਂਦੇ ਜਿਵੇਂ ਮਰਜ਼ੀ ਲਾਓ ਇੱਕ ਮਹੀਨਾ, ਜਾਂ ਫਿਰ ਇੱਕ ਐਮਰਜੈਂਸੀ ਲੀਵ ਹੁੰਦੀ ਹੈ ਨਾ ਵੀ ਜੇ ਕਿਸੇ ਨੇ ਐਮਰਜੈਂਸੀ ਛੱਡਣਾ ਤਾਂ ਐਮਰਜੈਂਸੀ ਲੀਵ ਹੁੰਦੀ ਹੈ। ਮੈਨੂੰ ਉਦੋਂ ਨਹੀਂ ਇਹ ਗੱਲਾਂ ਪਤਾ ਸੀ ਬਈ, ਪਰ ਹਾਂ ਵੀ ਜਦੋਂ ਮੈਂ ਉੱਥੋਂ ਛੱਡ ਦਿੰਦੀ ਹਾਂ ਹੈ ਨਾ, ਅਤੇ ਉਦੋਂ ਬਾਅਦ 'ਚ ਫਿਰ ਮੈਨੂੰ ਪਤਾ ਲੱਗਦਾ ਆ ਜਦੋਂ ਮੈਂ ਛੱਡ ਦਿੰਦੀ ਹਾਂ, ਮੈਂ ਪੁੱਛ ਕੇ ਛੱਡਦੀ ਹਾਂ ਵੀ ਕੋਈ ਡਾਕੂਮੈਂਟ ਫੋਰਮੈਲਿਟੀ ਹੈ, ਉਹ ਕਹਿੰਦੇ ਨਹੀਂ, ਆ ਜੂਗੀ ਸੈਲਰੀ। ਮੈਨੂੰ ਇਹ ਭਰੋਸਾ ਦੇ ਕੇ ਉੱਥੋਂ ਤੋਰ ਦਿੱਤਾ ਜਾਂਦਾ। ਅਸੀਂ ਜ਼ੁਬਾਨਾਂ ਵਾਲੇ ਲੋਕ ਹਾਂ, ਅਸੀਂ ਜ਼ੁਬਾਨਾਂ 'ਤੇ ਹੀ ਭੇਜਦੇ ਹਾਂ। ਹੁਣ ਹਰ ਜਗ੍ਹਾ ਤਾਂ ਬੰਦਾ ਕਾਪੀ ਪੈਨ ਲੈ ਕੇ ਤੁਰਿਆ ਨਹੀਂ ਫਿਰਦਾ ਵੀ ਇੱਥੇ ਸਾਈਨ ਕਰੋ ਫਿਰ ਮੰਨੂਗਾ। ਅਤੇ ਮੈਂ ਚਲੋ ਆ ਜਾਂਦੀ ਹਾਂ, ਮੈਂ ਘਰ ਰੈਸਟ ਕਰਦੀ ਹਾਂ, ਮਾਤਾ ਨੂੰ ਵੀ ਸੰਭਾਲਦੀ ਹਾਂ, ਔਰ ਫਿਰ ਮੈਂ ਜਦੋਂ ਫਿਰ ਜਾਂਦੀ ਹਾਂ, ਮੈਂ ਦੁਬਾਰਾ ਹੋਸਪਿਟਲ 'ਚ ਜੁਆਇਨ ਨਹੀਂ ਕਰਨਾ ਹੁੰਦਾ ਕਿਉਂਕਿ ਮੇਰੀ ਫੈਮਿਲੀ ਅਲਾਓ ਨਹੀਂ ਕਰਦੀ ਮੈਨੂੰ। ਤਾਂ ਮੈਂ ਫਿਰ ਜਦੋਂ ਦੁਬਾਰਾ ਜਾਂਦੀ ਹਾਂ, ਜਾ ਕੇ ਫੋਨ ਕਰਦੀ ਹਾਂ ਵੀ ਮੇਰੀ ਸੈਲਰੀ ਦੇ ਦਿਓ, ਤਾਂ ਉਹ ਮੈਨੂੰ ਬੜਾ ਔਕਵਰਡ ਜਿਹਾ ਜਵਾਬ ਦਿੰਦੇ ਆ, ਕਹਿ ਦਿੰਦੇ ਆ ਕਿ ਤੁਹਾਡਾ ਕੇਸ ਤਾਂ ਡਿਫਾਲਟਰ ਹੈ। ਮੈਨੂੰ ਇਹ ਚੀਜ਼ ਬਹੁਤ ਗੰਦੀ ਲੱਗਦੀ ਆ ਕਿ ਤੁਸੀਂ ਜਦੋਂ ਮੈਂ ਡਾਈਪਰ ਚੇਂਜ ਕਰਨੇ ਸੀ ਉਦੋਂ ਤਾਂ ਮੈਨੂੰ ਕਦੇ ਡਿਫਾਲਟਰ ਨਹੀਂ ਕਿਹਾ, ਹੈ ਨਾ। ਤੁਸੀਂ ਜਦੋਂ ਮੈਂ ਉੱਥੇ ਕੰਮ ਕਰਦੀ ਸੀ ਅੱਧਾ ਘੰਟਾ ਪਹਿਲਾਂ ਅੱਧਾ ਘੰਟਾ ਮਗਰੋਂ, ਯਾਨੀ ਕਿ 1 ਘੰਟਾ ਰੋਜ਼ ਮੇਰੀ ਡਿਊਟੀ ਤੁਹਾਡੇ ਐਕਸਟਰਾ ਲੱਗੀ ਹੋਈ ਆ, ਉਦੋਂ ਤਾਂ ਤੁਸੀਂ ਮੈਨੂੰ ਕਦੇ ਡਿਫਾਲਟਰ ਨਹੀਂ ਕਿਹਾ।
ਜੀ।
ਅਤੇ ਹੁਣ ਮੈਂ ਡਿਫਾਲਟਰ ਹੋ ਗਈ ਜੇ ਮੈਂ ਆਪਦਾ ਹੱਕ ਮੰਗ ਲਿਆ ਜਾਂ ਆਪਦੇ ਪੈਸੇ ਮੰਗ ਲਏ, ਔਰ ਉਨੇ ਦਿਨਾਂ ਦੇ ਮੰਗਦੀ ਹਾਂ ਮੈਂ ਜਿੰਨੇ ਮੇਰੇ ਲੱਗੇ ਹੋਣ। ਮੇਰੇ 'ਚ ਉਹ ਭਾਵਨਾ ਹੈ ਹੀ ਨਹੀਂ ਆ ਕਿ ਮੈਂ ਕਿਸੇ ਦਾ ਇੱਕ ਦਿਨ ਦਾ ਵੀ ਪੰਜੀ ਵੱਧ ਲਾਵਾਂ। ਅਤੇ ਮੈਨੂੰ ਇਹ ਚੀਜ਼ ਬਹੁਤ ਬੁਰੀ ਲੱਗੀ, ਪਰ ਮੈਂ ਆਰਗੂਮੈਂਟ ਨਹੀਂ ਕੀਤਾ, ਹੈ ਨਾ। ਮੈਨੂੰ ਲੱਗਿਆ ਵੀ ਸ਼ਾਇਦ ਯਾਰ ਮੇਰੀ ਹੀ ਗਲਤੀ ਆ ਕਿ ਮੈਂ ਸਾਈਨ ਨਹੀਂ ਕੀਤੇ, ਮੈਂ ਛੱਡ ਦਿੰਦੀ ਹਾਂ।
ਜੀ।
ਉਸ ਤੋਂ ਬਾਅਦ ਮੈਂ ਹੋਰ ਕਾਲ ਸੈਂਟਰ 'ਚ ਲੱਗ ਜਾਂਦੀ ਹਾਂ। ਉੱਥੇ ਪਹਿਲੇ ਦਿਨ ਤੋਂ ਹੀ ਫੋਨ ਮੇਰੇ ਫੋਨ ਤੋਂ ਹੋ ਰਿਹਾ ਹੁੰਦਾ। ਮੈਂ ਚੌਥੇ ਦਿਨ ਆਰਗੂਮੈਂਟ ਵੀ ਕਰਦੀ ਹਾਂ ਕਿ ਮੈਨੂੰ ਸਿੰਮ ਦੇ ਦਿਓ। ਉਹ ਕਹਿੰਦੇ ਅਸੀਂ ਭੇਜਦੇ ਨਹੀਂ ਆ, ਬੱਚੇ ਸਿੰਮ ਲੈ ਕੇ ਭੱਜ ਜਾਂਦੇ ਆ, ਮਿਸਯੂਜ਼ ਕਰਦੇ ਆ। ਮੈਂ ਉਹਨਾਂ ਦੀ ਗੱਲ ਨਾਲ ਵੀ ਸਹਿਮਤ ਹੁੰਦੀ ਹਾਂ ਵੀ ਯਾਰ ਇਹਨਾਂ ਨੂੰ ਵੀ ਕਿੱਦਾਂ ਭਰੋਸਾ ਹੋਵੇ, ਇਹ ਤਾਂ ਕੰਪਨੀ ਹੈ, ਮੈਂ ਤਾਂ ਕੁੜੀ ਹਾਂ, ਇੱਕ ਆਮ ਜਿਹੀ ਕੁੜੀ ਮੇਰੇ 'ਤੇ ਕਿਵੇਂ ਭੇਜਣ।
ਜੀ।
ਤਾਂ ਮੈਂ ਉੱਥੇ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੋ ਕੇ ਅਤੇ ਮੈਂ ਮੰਨ ਲੈਂਦੀ ਹਾਂ ਉਹਨਾਂ ਦੀ ਗੱਲ ਅਤੇ ਮੈਂ ਕੰਮ ਕਰਦੀ ਰਹਿੰਦੀ ਹਾਂ। ਕੰਮ ਇਹ ਸੀ ਜੀ, ਬਸ ਫੋਨ ਕਰਕੇ ਬਾਹਰ ਦੀ ਬਾਹਰ ਫੈਮਿਲੀ ਸੱਦਣੀ ਹੁੰਦੀ ਹੈ ਅਤੇ ਟੂਰ ਐਂਡ ਟਰੈਵਲ ਦਾ ਉਹ ਲਾਲਚ ਦੇ ਕੇ ਬੰਦੇ ਤੋਂ ਪੈਸੇ ਲੈਂਦੇ ਆ। ਉਸ ਤੋਂ ਬਾਅਦ ਉਹ ਉਹਨਾਂ ਨਾਲ ਕੋਈ ਗੱਲ ਨਹੀਂ ਕਰਦੇ। ਉਹ ਸਾਨੂੰ ਫੋਨ ਕਰਨਗੇ ਨਾ ਮੋੜ ਕੇ ਜਦੋਂ ਅਗਲੇ ਨੂੰ ਪੈਸੇ ਲੈ ਕੇ ਨੰਬਰ ਸਾਡਾ ਗਿਆ ਹੁੰਦਾ, ਅਸੀਂ ਬੁਲਾਏ ਹੁੰਦੇ ਨਾ ਉੱਥੇ।
ਵੀ ਨੰਬਰ ਤੁਹਾਡਾ ਗਿਆ।
ਉਹ ਉਹਨਾਂ ਦੇ ਵੜਨ ਤਾਈਂ ਅਤੇ ਇਹਨਾਂ ਦੇ ਟੱਕਰਨ ਤਾਈਂ ਅਸੀਂ ਗੱਲ ਕਰਦੇ ਰਹਿੰਦੇ ਹਾਂ। ਡਾਇਰੈਕਟ ਇਸ ਬੰਦੇ ਨੂੰ ਉਸ ਬੰਦੇ ਦਾ ਅਸੀਂ ਨੰਬਰ ਨਹੀਂ ਦਿੰਦੇ ਹੁੰਦੇ ਸੀ, ਮਤਲਬ ਸਾਡੇ ਬੌਸ ਦਾ ਉਸ ਕਸਟਮਰ ਨੂੰ। ਅਤੇ ਫਿਰ ਮੈਨੂੰ ਉਦੋਂ ਵੀ ਇਹ ਚੀਜ਼ਾਂ ਸਮਝ ਨਹੀਂ ਆਈਆਂ, ਕਿਉਂਕਿ ਮੇਰੇ ਡੈਡੀ ਖੇਤੀ ਕਰਦੇ ਸੀ, ਮੰਮੀ ਮੇਰੀ ਘਰੇ ਕੰਮ ਕਰਦੀ ਸੀ, ਹੈ ਨਾ। ਫਿਰ ਸਾਡੇ ਲਈ ਇਹ ਇਕੱਲਾ ਪਤਾ ਹੀ ਨਹੀਂ ਸੀ ਬਾਈ
ਮਤਲਬ ਕਿ ਜਦੋਂ ਹੁਣ ਤੱਕ ਤੁਸੀਂ ਤਿੰਨ ਜੌਬਸ ਦੱਸੀਆਂ ਨੇ, ਤਿੰਨ ਨੌਕਰੀਆਂ ਤੁਸੀਂ ਕਰ ਚੁੱਕੇ ਸੀ, ਤਾਂ ਤਿੰਨੋਂ ਹੀ ਨੌਕਰੀਆਂ ਦੇ ਵਿੱਚ ਤੁਹਾਡੇ ਨਾਲ ਜਿਹੜੇ ਪੈਸਿਆਂ ਦੇ ਲੈਵਲ ਨੂੰ ਲੈ ਕੇ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਧੱਕਾ ਹੋਇਆ।
ਕਿਹੜਾ ਹਾਂ ਵੀ ਮਤਲਬ ਕਦੇ ਐਗਰੀਮੈਂਟ ਦਾ, ਕਦੇ ਤੁਹਾਡਾ ਕੇਸ ਡਿਫਾਲਟਰ ਆ, ਕਦੇ ਸਾਡੀ ਆਰਥਿਕ ਕੰਡੀਸ਼ਨ ਗੰਦੀ ਆ। ਇਹ ਚੀਜ਼ਾਂ ਨੇ ਮੈਨੂੰ ਬਹੁਤ ਪਿੰਚ ਕੀਤਾ। ਔਰ ਉਸ ਤੋਂ ਵੀ ਗੰਦਾ ਸੀਨ ਇਹ ਹੋਇਆ ਕਿ ਸਾਡੇ ਸਿਸਟਮ ਨੇ ਬੜਾ ਗਲਤ ਸਾਥ ਦਿੱਤਾ, ਮਤਲਬ ਦਿੱਤਾ ਹੀ ਨਹੀਂ ਸਾਥ। ਜਦੋਂ ਜਿੱਥੇ ਜਾਣਾ, ਜੇ ਕਿਸੇ ਥਾਣੇਦਾਰ ਕੋਲ ਚੱਲ ਜਾਓ ਤਾਂ ਫਿਰ ਲਾ ਦਿਓ ਉੱਤੇ ਦਿਨ, ਜੇ ਉਹ ਕਹਿੰਦੇ ਆ ਤਾਂ। ਮਤਲਬ ਇਹ ਤੁਹਾਡਾ ਕੰਮ ਆ ਇਹ ਕਹਿਣਾ, ਤੁਹਾਡਾ ਇਹ ਕੰਮ ਆ ਵੀ ਤੁਸੀਂ ਇਹ ਕਹੋਗੇ ਕਿ ਲਾ ਦਿਓ ਉੱਤੇ ਦਿਨ ਜੇ ਉਹ ਕਹਿੰਦੇ।
ਨਹੀਂ, ਜਦੋਂ ਤੁਸੀਂ ਇੱਕ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਸਿਮ ਤੁਹਾਡੇ ਤੋਂ ਤੁਸੀਂ ਕਾਲ ਕਰਦੇ ਹੋ, ਤੁਹਾਨੂੰ ਉੱਥੇ ਲੋਕ ਮਿਲਦੇ ਨੇ, ਉਸ ਤੋਂ ਬਾਅਦ ਉਹ ਜੌਬ ਦਾ ਕੀ ਬਣਦਾ, ਕਿਉਂ ਕੀ ਕਰਨਾ?
ਉਹ ਕੀ ਹੁੰਦਾ ਜੀ, 25 ਤਰੀਕ ਨੂੰ ਮੈਨੂੰ ਇੱਕ ਫੋਨ ਆਉਂਦਾ ਕਿ ਮੈਡਮ ਅਸੀਂ ਤੁਹਾਡੇ 'ਤੇ ਕੇਸ ਪਾਉਣ ਲੱਗੇ ਹਾਂ। ਮੈਂ ਬਹੁਤ ਡਰ ਜਾਂਦੀ ਹਾਂ ਕਿ ਮੈਂ ਕੀ ਗਲਤੀ ਕਰਤੀ, ਅਤੇ ਪਹਿਲਾਂ ਹੀ ਮੈਂ ਤਾਂ ਦੋ ਤਨਖਾਹਾਂ ਆਪਦੀਆਂ ਖੁੰਝਾ ਕੇ ਆਈ ਸੀ। ਅਤੇ ਮੈਂ ਕਹਿ ਦਿੰਦੀ ਹਾਂ ਕਿ ਕੀ ਗੱਲ ਹੋ ਗਈ। ਉਹ ਮੈਨੂੰ ਦੱਸਦੇ ਆ ਵੀ ਇੱਦਾਂ ਇੱਦਾਂ ਕਰਕੇ ਤੁਹਾਡੇ ਬੰਦੇ ਪੈਸੇ ਲੈ ਗਏ ਆ 4 ਲੱਖ ਰੁਪਇਆ, ਅਤੇ ਹੁਣ ਗੱਲ ਨਹੀਂ ਕਰ ਰਹੇ, ਜਿਹੜੇ ਨੰਬਰ ਦੇ ਕੇ ਗਏ ਆ ਉਹ ਵੀ ਨਹੀਂ ਲੱਗ ਰਹੇ, ਜਿਹੜੇ ਉਹ ਕੂਪਨ ਦੇ ਕੇ ਗਏ ਉਹ ਚੱਲ ਨਹੀਂ ਰਹੇ।
ਤੇ ਨਕਲੀ ਕੂਪਨ ਹੋਣਗੇ ਜੀ। ਤਾਂ ਮੈਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਟਿਕਾਉਂਦੀ ਹਾਂ, ਠੰਡੇ ਕਰਦੀ ਹਾਂ ਵੀ ਬਈ ਮੈਂ ਤਾਂ ਆਪ ਉੱਥੇ EMPLOYE ਹਾਂ, ਪਰ ਮੈਂ ਫਿਰ ਵੀ ਤੁਹਾਡੀ ਮਦਦ ਕਰੂੰਗੀ ਜੇ ਤੁਹਾਡਾ ਨੁਕਸਾਨ ਹੋਇਆ। ਮੈਂ ਨਹੀਂ ਚਾਹੁੰਦੀ ਵੀ ਮੇਰਾ ਨਾਮ ਖਰਾਬ ਹੋਵੇ ਜਾਂ ਮੇਰੀ ਵਜ੍ਹਾ ਕਰਕੇ ਯਾਰ ਕਿਸੇ ਦਾ ਪੰਜੀ ਦਾ ਵੀ ਨੁਕਸਾਨ ਹੋਵੇ। ਤੇ ਮੈਂ ਉਹਨਾਂ ਨੂੰ ਧਜਾਉਂਦੀ ਹਾਂ ਔਰ ਫਿਰ ਮੈਂ ਕੀ ਕਰਦੀ ਹਾਂ, ਬੌਸ ਕੋਲ ਜਾਂਦੀ ਹਾਂ ਅਗਲੇ ਦਿਨ ਹੀ, 25 26 26 ਤਰੀਕ ਦਾ ਇਹ ਗੱਲ ਆ। ਮੈਂ ਕਹਿੰਦੀ ਹਾਂ ਕਿ ਸਰ ਜਾ ਕੇ ਮਤਲਬ ਉਹਨਾਂ ਨਾਲ ਗੱਲ ਕਰੋ, ਮੈਨੂੰ ਫੋਨ ਆ ਰਹੇ ਆ। ਉਹ ਕਹਿੰਦੇ ਕਿ ਬਲੌਕ ਕਰ ਦਿਓ। ਜਦੋਂ ਮੈਨੂੰ ਇਹ ਗੱਲ ਕਹਿੰਦੇ ਆ, ਉਦੋਂ ਮੈਨੂੰ ਪਤਾ ਲੱਗਦਾ ਕਿ ਮੈਂ ਫਿਰ ਤੋਂ ਗਲਤ ਕੰਪਨੀ 'ਚ ਫਸ ਗਈ ਹਾਂ ਤੇ ਮੈਨੂੰ ਇਹਦਾ ਹਰਜਾਨਾ ਬਹੁਤ ਭੈੜਾ ਭੁਗਤਣਾ ਪਊਗਾ। ਪਰ ਫਿਰ ਮੈਂ ਸਾਡੀ ਮੈਡਮ ਨਾਲ ਉੱਥੇ ਗੱਲ ਕਰਦੀ ਹਾਂ, ਹੈ ਨਾ, ਤਾਂ ਉਹ ਵੀ ਮੈਨੂੰ ਕਹਿੰਦੇ ਆ ਕਿ ਕੋਈ ਨਾ, ਤੂੰ 4 ਤਾਂ ਦਿਨ ਰਹਿ ਗਏ ਆ, ਲਾ ਦੇ ਤੇ ਕੋਈ ਨਾ, ਫਿਰ ਤੇਰੀ ਸੈਲਰੀ ਆਉਂਦੀ ਹੋ ਜੂਗੀ ਤੇ ਤੂੰ ਰੈਂਟ ਵੀ ਤਾਂ ਭਰਨੇ ਆ, ਪਿਛਲਾ ਵੀ ਪਿਆ ਤੇਰਾ। ਮੈਂ ਕਿਹਾ ਹਾਂ, ਇਹਨਾਂ ਦੀ ਗੱਲ ਵੀ ਸਿਆਣੀ ਹੈ। ਔਰ ਮੈਂ ਬਾਕੀ ਦੇ 4 ਦਿਨ ਵੀ ਪੂਰੇ ਕਰਦੀ ਹਾਂ, 4 ਨਹੀਂ ਅਗਲੇ 10 ਦਿਨ ਵੀ ਮੈਂ ਕੰਮ ਕਰਕੇ ਉਹਨਾਂ ਨੂੰ ਦਿੰਨੀ ਆ, ਹਨਾ, ਕਦੇ ਘਰੋਂ ਕਦੇ ਕਿਵੇਂ ਵੀ ਮਤਲਬ ਪੂਰੇ ਕਰਦੀ ਹਾਂ ਮੈਂ। ਔਰ ਮੈਂ 10 ਨੂੰ 8 ਨੂੰ ਸੈਲਰੀ ਆਉਣੀ ਸੀ, ਮੈਂ 10 ਨੂੰ ਫੋਨ ਕਰਦੀ ਹਾਂ ਵੀ ਮੇਰੀ ਸੈਲਰੀ, ਕਹਿੰਦੇ ਤੁਹਾਨੂੰ ਸੈਲਰੀ ਨਹੀਂ ਮਿਲ ਸਕਦੀ, ਤੁਸੀਂ ਪਹਿਲਾਂ ਆਉਣ ਲੱਗੋ ਤੇ ਸੈਲਰੀ ਫੇਰ ਪਾਵਾਂਗੇ ਜਦੋਂ ਤੁਸੀਂ ਕੰਟੀਨਿਊ ਆਉਣ ਲੱਗ ਗਏ। ਮੈਨੂੰ ਪਤਾ ਲੱਗ ਜਾਂਦਾ ਵੀ ਸੈਲਰੀ ਇਹ ਵੀ ਨਹੀਂ ਪਾਉਣਗੇ, ਕਿਉਂਕਿ 2 ਵਾਰ ਮੇਰੇ ਨਾਲ ਇਹ ਚੀਜ਼ ਹੋ ਚੁੱਕੀ ਸੀ। ਤਾਂ ਮੈਂ ਕਹਿ ਦਿੰਦੀ ਹਾਂ ਮੈਂ ਨਹੀਂ ਆਉਣਾ, ਮੇਰੀ ਜਿੰਨੀ ਲੱਗੀ ਹੈ ਮੈਨੂੰ ਪਾ ਦਿਓ। ਇੰਨੇ ਦੌਰਾਨ ਹੀ 26 27 ਤਰੀਕ ਨੂੰ ਉਹਨਾਂ ਨੇ ਇੱਕ ਐਗਰੀਮੈਂਟ ਮੈਥੋਂ ਸਾਈਨ ਕਰਵਾਇਆ ਸੀ, ਜਿਹਦੇ ਤੇ ਉਹਨਾਂ ਅੰਗਰੇਜ਼ੀ ਦੇ ਵਿੱਚ ਸੀ, ਮੈਂ ਅੰਗਰੇਜ਼ੀ 'ਚ ਵੀਕ ਸੀ, ਮੈਨੂੰ ਇਸ ਗੱਲ ਦੀ ਕੋਈ ਸ਼ਰਮ ਨਹੀਂ, ਹੁਣ ਮੈਂ ਚਲੋ ਸਿੱਖ ਗਈ ਹਾਂ, ਕਿਉਂਕਿ ਜਦੋਂ ਬੰਦੇ ਨੂੰ ਠੋਕਰ ਲੱਗਦੀ ਹੈ ਬੰਦਾ ਸਿੱਖਦਾ ਆ। ਮੈਂ ਸ਼ੁਰੂ ਤੋਂ ਪੰਜਾਬੀ ਮੀਡੀਅਮ 'ਚ ਪੜ੍ਹੀ ਸੀ ਬਈ, ਤਾਂ ਮੈਂ ਉਹ ਚੀਜ਼ ਸਿੱਖਦੀ ਹਾਂ। ਤੇ ਮੈਂ ਫਿਰ ਉੱਥੇ ਜਦੋਂ ਉਹ ਸਾਈਨ ਕਰ ਦਿੰਦੀ ਹਾਂ, ਉਸ ਤੋਂ ਬਾਅਦ ਮੈਨੂੰ ਉਹ ਕਹਿੰਦੇ ਆ ਕਿ ਜਾ ਜੋ ਕਰਨਾ ਕਰ ਲਾ, ਤੂੰ ਜਿਹੜਾ ਐਗਰੀਮੈਂਟ ਸਾਈਨ ਕਰਕੇ ਗਈ ਆ ਇਹਦੇ ਮੁਤਾਬਕ 3 ਮਹੀਨੇ ਜੇ ਤੂੰ ਸਾਡੇ ਕੋਲ ਕੰਮ ਨਾ ਨਾ ਕੀਤਾ ਤੇ ਤੈਨੂੰ ਸਾਨੂੰ ਪੈਸੇ ਦੇਣੇ ਪੈਣਗੇ 3 ਮਹੀਨਿਆਂ ਦੇ।
ਮਤਲਬ ਕਿ ਤੁਹਾਡਾ ਇੱਕ ਭਰੋਸਾ ਤੇ ਦੂਜੀ ਉਹ ਭਾਸ਼ਾ ਕਰਕੇ ਤੁਸੀਂ ਉਹ ਐਗਰੀਮੈਂਟ ਹੈ ਜਿਹੜਾ ਨਹੀਂ ਸੀ ਪੜ੍ਹ ਸਕੇ, ਤੇ ਐਗਰੀਮੈਂਟ ਦੇ ਵਿੱਚ ਕੁਝ ਅਜਿਹਾ ਲਿਖਿਆ ਸੀ ਜੋ ਕਿ ਤੁਹਾਡੇ ਹਿੱਤਾਂ ਦੇ ਬਿਲਕੁਲ ਖਿਲਾਫ ਸੀ।
ਖਿਲਾਫ ਸੀ। ਔਰ ਮੇਰਾ ਇੱਥੇ ਪ੍ਰਸ਼ਾਸਨ ਨੂੰ ਜਾਂ ਜਿਹੜੇ ਵੀ ਲੋਕ ਇਹਨਾਂ ਨੂੰ ਟੈਂਡਰ ਦਿੰਦੇ ਆ ਜਾਂ ਪਾਸ ਕਰਦੇ ਆ, ਮੈਨੂੰ ਉਹਨਾਂ ਤੋਂ ਵੀ ਗਿਲਾ ਆ। ਤੁਸੀਂ ਕਿਵੇਂ, ਜੇ ਕੋਈ ਬੰਦਾ ਕਿਤੇ 1 ਮਿੰਟ ਕੰਮ ਕਰਕੇ ਸੰਤੁਸ਼ਟ ਨਹੀਂ ਆ ਕਿਤੇ, ਤੁਸੀਂ ਕਿਵੇਂ ਉਹਨਾਂ ਦਾ ਐਗਰੀਮੈਂਟ ਤੇ ਇਹ ਚੀਜ਼ ਤੇ ਮੋਹਰ ਲਾ ਦਿੰਦੇ ਹੋ ਵੀ 3 ਮਹੀਨੇ ਤੁਹਾਡੇ ਕੋਲ ਹਰ ਬੰਦਾ ਮਜਬੂਰ ਹੋ ਕੇ ਕੰਮ ਕਰੂਗਾ, ਚਾਹੇ ਤੁਹਾਡਾ ਕੰਮ ਸਹੀ ਹੈ ਚਾਹੇ ਗਲਤ ਹੈ। ਇਹ ਗਲਤ ਨਹੀਂ ਆ, ਇਹ ਗਲਤ ਸੀ। ਇਹ ਸਿਸਟਮ, ਸਾਡਾ ਸਿਸਟਮ ਫਿਰ ਇਹਨਾਂ ਪ੍ਰਾਈਵੇਟ ਅਦਾਰਿਆਂ ਨਾਲ ਕਿਤੇ ਨਾ ਕਿਤੇ ਰਲਿਆ ਹੁੰਦਾ ਨਾ। ਜਿਹੜਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ, ਜਿਹਦੇ ਚੋਂ ਮੈਂ ਵੀ ਲੰਘੀ ਹਾਂ। ਤਾਂ ਮੈਨੂੰ ਡਰਾਇਆ ਹੋਰ ਜਾਂਦਾ ਕਿ ਸਿੱਧੀ ਹੋ ਕੇ ਕੰਮ ਤੇ ਆ। ਜੇ ਜਿਹੜੇ ਵੀ ਲੋਕ ਇਹਨਾਂ ਨੂੰ ਪਾਸ ਕਰਕੇ ਦਿੰਦੇ ਆ ਵੀ ਇਦਾਂ ਦੇ ਹਨਾ ਵੀ 3-3 ਮਹੀਨੇ ਮਜਬੂਰਨ ਉੱਥੇ ਕੰਮ ਕਰਨਾ ਹੀ ਪਊਗਾ। ਤੁਸੀਂ ਖੁਦ ਸੋਚੋ, ਮੈਨੂੰ ਪਹਿਲੇ ਮਹੀਨੇ ਦੇ ਵਿੱਚ 25ਵੇਂ ਦਿਨ ਇਹੋ ਜਿਹਾ ਫੋਨ ਆ ਜਾਂਦਾ ਵੀ ਅਸੀਂ ਤੁਹਾਡੇ ਤੇ ਕੇਸ ਕਰਦੇ ਹਾਂ। 3 ਮਹੀਨੇ ਉੱਥੇ ਕੰਮ ਕਰਦੀ, ਮੇਰੇ ਤੇ ਤਾਂ ਕਿਸੇ ਨੇ 12 ਲੱਖ ਦਾ ਪਾ ਦੇਣਾ ਸੀ ਨਾ, 4-4 ਲੱਖ ਦੇ ਹਿਸਾਬ ਨਾਲ, ਔਰ ਪਤਾ ਨਹੀਂ ਸ਼ਾਇਦ ਕਿੰਨੇ ਕੁ ਹੋਰ ਕੇਸ ਪੈਂਦੇ। ਸੋ ਪ੍ਰਸ਼ਾਸਨ ਵੀ ਸਾਡਾ ਇੱਥੇ ਬਹੁਤ ਵੱਡਾ ਦੋਸ਼ੀ ਆ ਬਈ, ਵੀ ਜਿਹੜਾ ਕਹਿ ਸਕਦੇ ਹਾਂ ਵੀ ਸਾਥ ਨਹੀਂ ਦਿੰਦਾ ਹਨਾ, ਜਾਂ ਜਿਹੜਾ ਗਲਤ ਚੀਜ਼ਾਂ ਨੂੰ ਬਿਨਾਂ ਦੇਖੇ ਸੋਚੇ ਸਮਝੇ ਪਾਸ ਕਰ ਦਿੰਦਾ। ਤੁਸੀਂ ਇੱਕ ਕੰਪਨੀ ਦੇ ਹੱਕ 'ਚ ਤਾਂ ਬਹੁਤ ਕੁਝ ਲਿਖਤਾ, ਇੱਕ ਕੰਪਨੀ ਦੇ ਹੱਕ 'ਚ ਤਾਂ ਬਹੁਤ ਕੁਝ ਲਿਖਤਾ, ਪਰ ਤੁਸੀਂ ਉੱਥੇ ਜਿਹੜਾ ਬੰਦਾ ਕੰਮ ਕਰਦਾ ਉਹਦੇ ਹੱਕ 'ਚ ਕੀ ਲਿਖਿਆ ਹੈ?
ਜਾਂ ਤੁਸੀਂ ਉਹ ਕੰਪਨੀ ਦੀ ਪਹਿਲਾਂ ਵੈਰੀਫਾਈ ਕਿਉਂ ਨਹੀਂ ਕਰਦੇ ਵੀ ਉਹ ਕੰਮ ਕਰਦੀ ਵੀ ਆ ਜਾਂ ਨਹੀਂ ਕਰਦੀ, ਜਾਂ ਉਹਦਾ ਨੁਕਸਾਨ ਕਿਹਨੂੰ ਹੋਣਾ ਤੇ ਖਮਿਆਜ਼ਾ ਕਿਹਨੂੰ ਭੁਗਤਣਾ ਪੈਣਾ। ਇਹ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਦੇ ਵਿੱਚੋਂ ਜਦੋਂ ਮੈਂ ਲੰਘਦੀ ਹਾਂ, ਇੱਕ ਵਾਰੀ ਤਾਂ ਹੈਂਗ ਹੋ ਜਾਂਦੀ ਹਾਂ ਔਰ ਦਿਮਾਗ 'ਚੋਂ ਸਤਾਰ ਛੱਡੋ, ਬਚਨ ਜਾਨ ਬਚਾਉਣ ਵਾਲੀ ਗੱਲ ਵੀ ਆਉਂਦੀ ਸੀ ਵੀ ਯਾਰ ਫਸ ਗਈ ਹਾਂ ਔਰ ਹੁਣ ਥਾਣੇ ਕੋਰਟ ਕਚਹਿਰੀਆਂ 'ਚ ਰੁਲ ਕੇ ਰਹਿ ਜੂੰ। ਹਾਂ ਬਿਲਕੁਲ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਜਾਂ ਜਿਹੜੇ ਲੋਕ ਇਹਨਾਂ ਨੂੰ ਪਾਸ ਕਰਦੇ ਉਹ ਅਫਸਰ ਨੇ, ਉਹ ਵੀ ਬਹੁਤ ਮੈਂ ਕਹਿੰਦੀ ਇਹਨਾਂ ਦਾ ਸਾਥ ਦਿੰਦੇ ਆ ਪ੍ਰਾਈਵੇਟ ਅਦਾਰਿਆਂ ਦਾ, ਜਿਹੜੇ ਸਾਰਾ ਕੁਝ ਜਿਹੜਾ ਇਹ ਵੇਖਦੇ ਆ ਵੀ ਕੰਪਨੀ ਦੇ ਹਿੱਤ 'ਚ ਕੀ ਕੁਛ ਹੈ। ਇਹ ਨਹੀਂ ਵੇਖਦੇ ਵੀ ਉੱਥੇ ਕੰਮ ਕਰਨ ਵਾਲਾ ਜਿਹੜੇ ਬੰਦੇ ਨੇ ਉੱਥੇ ਮਿਹਨਤ ਕਰਨੀ ਹੈ, ਗਧਾ ਮਜ਼ਦੂਰੀ ਕਰਨੀ ਹੈ, ਉਹਦੇ ਹੱਕ 'ਚ ਵੀ ਕੋਈ ਗੱਲ ਹੈਗੀ ਹੈ ਕਿ ਨਹੀਂ। ਹੱਕ ਛੱਡੋ, ਉਹਦੇ ਕੋਈ ਖਿਲਾਫ ਇਹੋ ਜਿਹੀ ਗੱਲ ਤਾਂ ਨਹੀਂ ਨਾ ਜਿਹਦੀ ਦੇ ਨਾਲ ਉਹਦਾ ਪੂਰੀ ਜਿਹੜੀ ਜ਼ਿੰਦਗੀ ਖਰਾਬ ਹੋ ਜੇ ਬੰਦੇ ਦੀ, ਜਾਂ ਉਹਨੂੰ ਇੰਨਾ ਭੈੜਾ ਖਮਿਆਜਾ ਭੁਗਤਣਾ ਪਵੇ। ਤਾਂ ਇਹ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਵਿਚਾਰ ਕਰ ਲੈਣੀਆਂ ਚਾਹੀਦੀਆਂ ਪਹਿਲਾਂ, ਫੇਰ ਮੋਹਰ ਲਾਉਣੀ ਚਾਹੀਦੀ ਹੈ। ਇਹ ਨਹੀਂ ਵੀ ਜੇ ਕਿਸੇ ਨੇ ਰੱਖਤੀ ਗਠੜੀ ਪੈਸਿਆਂ ਦੀ ਤੇ ਆਪਾਂ ਮੋਹਰ ਲਾ ਦਈਏ। ਤਾਂ ਇਹ ਸਾਡੇ ਸਿਸਟਮ ਦੇ ਵਿੱਚ ਸੀ ਹੈ ਤੇ ਸ਼ਾਇਦ ਇਹ ਹਜੇ ਪਤਾ ਨਹੀਂ ਕਦੋਂ, ਹਾਂ ਕਦੋਂ ਖਤਮ ਹੋਊਗਾ। ਤੇ ਉੱਥੇ ਫਿਰ ਇਹ ਚੀਜ਼ਾਂ ਦਾ ਮੈਨੂੰ ਸਾਹਮਣਾ ਕਰਨਾ ਪੈਂਦਾ ਔਰ ਜਦੋਂ ਇਹ ਸਭ ਕੁਝ ਹੁੰਦਾ ਏ ਤਾਂ ਮੈਂ ਠਾਣ ਲੈਂਦੀ ਹਾਂ ਵੀ ਮੈਂ ਕੰਮ ਤਾਂ ਨਹੀਂ ਹੁਣ ਐਂ ਕਰਦੀ। ਔਰ ਮੈਨੂੰ ਫਿਰ ਧਮਕੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਵੀ ਤੂੰ ਕਰ ਲਾ ਜੋ ਕਰਨਾ ਹੈ, ਜਾਂ ਤੂੰ ਪ੍ਰਾਈਵੇਟ ਕਿਸੇ ਵੀ ਕੰਮ 'ਤੇ ਇੱਥੇ ਟਿਕ ਨਹੀਂ ਪਾਏਂਗੀ, ਜਾਂ ਤੈਨੂੰ ਚੰਡੀਗੜ੍ਹ ਮੋਹਾਲੀ 'ਚ ਕੋਈ ਕੰਮ ਹੀ ਨਹੀਂ ਮਿਲਣਾ। ਮੈਂ ਕਹਿਤਾ ਸੀ ਕਿ ਮੈਂ ਕਰਨਾ ਹੀ ਨਹੀਂ ਆ, ਜਿੰਨਾ ਚਿਰ ਮੈਨੂੰ ਮੇਰੀ ਮਿਹਨਤ ਦਾ ਮੁੱਲ ਨਹੀਂ ਮਿਲਦਾ ਮੈਂ ਕੰਮ ਕਰਨਾ ਹੀ ਨਹੀਂ ਆ। ਮੈਂ ਇੰਨਾ ਮਤਲਬ ਖੂਨ ਪਸੀਨਾ ਵਹਾ ਵਹਾ ਕੇ ਤੁਹਾਡੇ ਕੰਮ ਕਰਦੀ, ਮੈਂ ਐਂ ਤੱਕ ਨਹੀਂ ਵੇਖਿਆ ਵੀ ਮੈਂ ਕੌਣ ਆ, ਮੈਂ ਕਿੰਨਾ ਕੁ ਪੜ੍ਹੀ ਲਿਖੀ ਆ, ਮੈਂ ਕਦੇ ਇਹਨਾਂ ਚੀਜ਼ਾਂ ਨੂੰ ਵਿੱਚ ਨਹੀਂ ਆਉਣ ਦਿੱਤਾ। ਤੇ ਮੈਨੂੰ ਪੈਸੇ ਮਿਲਦੇ ਨਹੀਂ ਆ ਕਿਤੋਂ ਤੇ ਮੈਂ ਕੰਮ ਕਿਉਂ ਕਰੂੰਗੀ? ਤਾਂ ਮੈਂ ਇੱਕ ਵਾਰੀ ਕੰਮ ਛੱਡ ਕੇ ਲੜਾਈ 'ਤੇ ਹੋ ਜਾਂਦੀ ਹਾਂ। ਔਰ ਜਦੋਂ ਫਿਰ ਮੈਂ ਲੜਾਈ 'ਤੇ ਹੁੰਦੀ ਹਾਂ ਤੇ ਫਿਰ ਮੈਂ ਪਹਿਲਾਂ ਥਾਣੇ 'ਚ ਜਾਂਦੀ ਹਾਂ। ਉੱਥੇ ਮੇਰੇ ਨਾਲ ਥਾਣੇਦਾਰ ਮੈਨੂੰ ਕਹਿੰਦਾ ਆ ਕਿ ਜੇ ਉਹ ਜਿਵੇਂ ਕਹਿੰਦੇ ਆ ਕਰ ਲਾ, ਫਿਰ ਤੇਰੀ ਕੀ ਇਹ ਡਿਊਟੀ ਆ ਵੀ ਜੋ ਮੈਨੂੰ ਕਹਿੰਦੇ ਆ ਉਹ ਕਰ ਲਾ, ਤੇ ਤੇਰੀ ਇਹ ਡਿਊਟੀ ਇੱਥੇ ਬੈਠ ਕੇ ਮੈਨੂੰ ਦੱਸਣਾ। ਤੇ ਮੈਂ ਉਹਦੇ ਨਾਲ ਆਰਗੂਮੈਂਟ ਕਰਕੇ ਚਲੋ ਆ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਧਰਨਾ ਵੀ ਲਾਉਂਦੀ ਹਾਂ ਸੋਹਾਣਾ ਗੁਰਦੁਆਰੇ ਦੇ ਬਾਹਰ, ਉੱਥੇ ਕੁਝ ਮੀਡੀਆ ਦੇ ਵੱਲੋਂ ਵੀ ਚਲੋ ਮੇਰੀ ਕਵਰੇਜ ਥੋੜ੍ਹੀ ਬਹੁਤ ਕੀਤੀ ਜਾਂਦੀ ਹੈ। ਤੇ ਫਿਰ ਮੈਨੂੰ ਕੁਛ ਸਲਾਹਾਂ ਵੀ ਲੋਕਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ। ਔਰ ਇੱਕ ਇੰਸੀਡੈਂਟ ਜਿਹੜਾ ਮੈਂ ਅਕਸਰ ਸਾਂਝਾ ਕਰਦੀ ਹੁੰਦੀ ਹਾਂ ਕਿ ਮੈਨੂੰ ਇੱਕ ਆਂਟੀ ਭਿਖਾਰਨ ਹੀ ਸਮਝ ਲੈਂਦੀ ਹੈ ਔਰ ਮੈਨੂੰ 10 ਰੁਪਏ ਦੇਣ ਲੱਗ ਜਾਂਦੀ ਹੈ। ਉਹ ਚੀਜ਼ ਮੇਰੇ ਲਈ ਬੜੀ ਇਮੋਸ਼ਨਲ ਸੀ, ਅਜੇ ਵੀ ਮੈਨੂੰ ਮਤਲਬ ਇਮੋਸ਼ਨਲ ਕਰ ਦਿੰਦੀ ਹੈ ਉਹ ਗੱਲ। ਤੇ ਫਿਰ ਅਸੀਂ ਜਾਂਦੇ ਹਾਂ ਵੀ ਲੇਬਰ ਕੋਰਟ ਜਾਂਦੀ ਹਾਂ ਮੈਂ, ਮਨੀਸ਼ਾ ਗੁਲਾਟੀ ਕੋਲ ਜਾਂਦੀ ਹਾਂ ਮੈਂ, ਸਾਰੇ ਜਗ੍ਹਾ ਜਿੱਥੇ ਮੇਰੇ ਤੋਂ ਪਹੁੰਚਿਆ ਜਾਂਦਾ ਮੈਂ ਪਹੁੰਚਦੀ ਹਾਂ ਔਰ ਮੈਂ ਉੱਥੇ ਇੱਕ ਇੱਕ ਚਿੱਠੀ ਛੱਡਦੀ ਹਾਂ। ਔਰ ਉਹ ਚਿੱਠੀ 'ਚ ਮੈਂ ਇਮੋਸ਼ਨਲੀ ਗੱਲਾਂ ਲਿਖਦੀ ਹਾਂ ਵੀ ਕਿਉਂ ਕੁੜੀਆਂ ਨਾਲ, ਖਾਸ ਕਰ ਚਲੋ ਮੁੰਡੇ ਨਾਲ ਕਰ ਲਓ ਤੁਸੀਂ, ਮੁੰਡਾ ਫਿਰ ਵੀ ਕਿਤੇ ਵੀ ਰਹਿ ਲੂਗਾ, ਕੁੜੀ ਰਹੂਗੀ ਕਿੱਥੇ, ਉਹਨੇ ਪੀਜੀ ਦਾ ਰੈਂਟ।
ਮੈਂ ਇਹੀ ਸਵਾਲ ਪੁੱਛਣ ਲੱਗਿਆ ਸੀ ਕਿ ਜਦੋਂ ਇਹ ਸਾਰਾ ਕੁਝ ਹੁੰਦਾ, ਇਹ ਸਭ ਦੇ ਦੌਰਾਨ ਜਦੋਂ ਤੁਹਾਨੂੰ ਨਹੀਂ ਉੱਥੋਂ ਪੈਸੇ ਮਿਲਦੇ ਤੁਹਾਡੀ ਜਿਹੜੀ ਜੌਬ ਦੇ ਦੌਰਾਨ, ਤਾਂ ਉਸ ਤੋਂ ਬਾਅਦ ਤੁਸੀਂ ਫਿਰ ਆਪਣਾ ਜਿਹੜਾ ਇੱਥੇ ਰਹਿਣ ਦਾ ਸਿਸਟਮ ਹੈ ਉਹ ਕਿਵੇਂ ਗੁਜ਼ਾਰਾ ਕਰਦੇ ਹੋ ਤੁਸੀਂ? ਇਨਕਮ ਦਾ ਸਾਧਨ ਕੀ ਬਣਦਾ?
ਕੁਛ ਤਾਂ ਇਹ ਸੀਗਾ ਕਿ ਜਿਹੜੀ ਪੀਜੀ ਵਾਲੀ ਸੀ ਉਹਨੂੰ ਮੈਂ ਟਿਕਾ ਲਿਆ ਸੀ। ਮੈਂ ਉਹਨੂੰ ਕਹਿਤਾ ਸੀ ਕਿ ਮੇਰੇ ਪੈਸੇ ਨੱਪੇ ਗਏ, ਔਰ ਉਹ ਸਮਝਦੀ ਸੀ ਇਸ ਗੱਲ ਨੂੰ, ਉਹਨੂੰ ਪਤਾ ਆ ਜਿਹੜਾ ਬੰਦੇ ਨਾਲ ਤੁਸੀਂ 1-2 ਮਹੀਨੇ ਰਹਿੰਦੇ ਹੋ ਨਾ ਇਕੱਠਾ, ਤਾਂ ਅਗਲਾ ਸਮਝ ਜਾਂਦਾ ਵੀ ਇੱਕ ਕਿਹੋ ਜਿਹਾ ਬੰਦਾ ਆ, ਨਹੀਂ ਖਾਣ ਵਾਲਾ। ਤੇ ਉਹਨੂੰ ਵੀ ਮੈਂ ਸਮਝਾ ਲਿਆ ਸੀ ਕਿ ਮੈਂ ਜਦੋਂ ਆ ਗਏ ਮੈਂ ਭਰ ਦੂੰ, ਜੇ ਨਾ ਵੀ ਆਏ ਨਾ ਮੈਂ ਆਪਦੇ ਪਿਓ ਤੋਂ ਮੰਗਾ ਕੇ ਭਰ ਦੂੰ, ਪਰ ਮੈਂ ਤੁਹਾਡੇ ਪੈਸੇ ਭਰੇ ਬਿਨਾਂ ਨਹੀਂ ਜਾਂਦੀ ਇੱਥੋਂ। ਸਮਾਨ ਸੀ ਮੇਰਾ ਉੱਥੇ, ਤਾਂ ਉਹ ਠੀਕ ਸੀ। ਚਲੋ ਕੁਛ ਜੇ ਉਹਨਾਂ ਨੂੰ ਵੀ ਅੱਗੇ ਉਹਨਾਂ ਨੇ ਵੀ ਅਗਾਂਹ ਮਾਲਕ ਨੂੰ ਦੇਣੇ ਹੁੰਦੇ ਆ, ਤਾਂ ਚਲੋ ਮੈਂ ਮਤਲਬ ਵੀ ਆਪਦੇ ਡੈਡੀ ਨੂੰ ਕਹਿ ਦਿੰਦੀ ਸੀ, ਡੈਡੀ ਵੀ ਕਹਿ ਦਿੰਦੇ ਸੀ। ਮੈਂ ਕਿਹਾ ਡੈਡੀ ਹਜੇ ਨਹੀਂ, ਜਿੰਨਾ ਚਿਰ ਮੈਨੂੰ ਤੂੰ ਭੇਜੀ ਜਾਵੇਂਗਾ ਨਾ ਜਾਂ ਤੂੰ ਭੇਜੇ। ਹਾਲਾਂਕਿ ਡੈਡੀ ਨੇ ਵੀ ਵਿਚਾਰੇ ਨੇ ਕਿਸੇ ਤੋਂ ਵਿਆਜੂ ਫੜ ਕੇ ਦੇਣੇ ਸੀ, ਕਿਹੜੇ ਪਿੱਛੋਂ ਲੈਂਡਲੋਰਡ ਆ। ਤੇ ਪਰ ਮੈਨੂੰ ਐਂ ਸੀ ਵੀ ਮੈਨੂੰ ਲੜਨਾ ਨਹੀਂ ਆਉਣਾ, ਜੇ ਮੈਨੂੰ ਡੈਡੀ ਨੇ ਮਦਦ ਕਰਤੀ ਤਾਂ ਮੈਨੂੰ ਲੜਨਾ ਨਹੀਂ ਆਉਣਾ। ਤਾਂ ਉਹ ਲੜਨ ਦੀ ਮਾਰੀ ਫਿਰ ਮੈਂ ਮਦਦ ਨਹੀਂ ਲੈਂਦੀ, ਬਸ ਮੈਂ ਲੜਦੀ ਹਾਂ। ਹਾਂ, ਮੇਰੇ ਨਾਲ ਵਾਲੇ ਕਮਰਿਆਂ 'ਚ ਕੁੜੀਆਂ ਹੁੰਦੀਆਂ ਥੋੜ੍ਹੀ ਬਹੁਤੀ ਵਿਚਾਰੀਆਂ, ਚਲੋ ਰੋਟੀ ਪਾਣੀ ਦੀ ਮੇਰੀ ਸਪੋਰਟ ਕਰਦੀਆਂ ਵੀ ਮੇਰੇ ਆਉਂਦੀ ਨੂੰ ਰੋਟੀ ਪਾਣੀ ਮੈਨੂੰ ਬਣਾ ਕੇ ਦਿੰਦੀਆਂ, ਕਿਉਂਕਿ ਮੈਂ ਮੈਂਟਲੀ ਵੀ ਬੜੀ ਡਿਸਟਰਬ ਹੋਈ ਪਈ ਸੀ ਉਦੋਂ ਵੀ ਯਾਰ ਇਹ ਮੇਰੇ ਨਾਲ ਬਣ ਕੀ ਗਿਆ ਹਨਾ, ਇੰਨੀ ਮਿਹਨਤ ਕਰਨ ਦੇ ਬਾਅਦ ਵੀ ਜੇ ਕੰਮ ਨਹੀਂ ਮਿਲਦਾ ਜਾਂ ਪੈਸੇ ਨਹੀਂ ਮਿਲਦੇ, ਫਿਰ ਤਾਂ ਮੈਂ ਕਹਿੰਦੀ ਹਾਂ ਕਿਸੇ ਨੂੰ ਮਿਲਦੇ ਹੀ ਨਹੀਂ ਹੋਣੇ ਇੱਥੇ ਹਨਾ। ਤੇ ਜਾਂ ਤਾਂ ਘਰ ਜਾਣਾ ਜਾਂ ਫਿਰ ਹੋਰ ਕੋਈ ਆਪਸ਼ਨ ਹਨਾ। ਤੇ ਉਹ ਮੈਨੂੰ ਦੋਨੇ ਹੀ ਮਨਜ਼ੂਰ ਨਹੀਂ ਸੀ, ਨਾ ਮੈਂ ਹਾਰਨ ਵਾਲਿਆਂ ਚੋਂ ਸੀ ਤੇ ਨਾ ਮੈਂ ਝੁਕਣ ਵਾਲਿਆਂ ਚੋਂ ਸੀ। ਤਾਂ ਉਹ ਕੁੜੀਆਂ ਚਲੋ ਕਰਦੀਆਂ ਰਹੀਆਂ ਕੁਛ, ਮੈਂ 40 ਕੁ ਰੁਪਏ ਮੇਰੇ ਪਰਸ 'ਚ ਸੀਗੇ ਭਾਣ, ਉਹਦੇ ਨਾਲ ਹੀ ਮੈਂ ਮਤਲਬ ਗੁਜ਼ਾਰਾ ਕਰਦੀ ਸੀ ਹਨਾ, ਜਾਂ ਆਉਣ ਜਾਣ ਵਾਸਤੇ ਮੈਨੂੰ ਚਾਹੀਦੇ ਹੁੰਦੇ ਸੀ। ਤੇ ਜਿਹੜਾ ਤੇ ਚੀਜ਼ ਨੇੜੇ ਸੀ ਉੱਥੋਂ ਤੱਕ ਤਾਂ ਮੈਂ ਪੈਦਲ ਜਾ ਵੜਦੀ ਸੀ, ਜਿਹੜੀ ਦੂਰ ਸੀ ਬਾਈ ਆਟੋ ਜਾਣਾ ਪੈਂਦਾ ਸੀ। ਤਾਂ ਮੈਂ ਐਵੇਂ ਕਵਾਂ ਮੈਂ ਨਾਲ ਵਾਲੀ ਦੀਦੀ ਤੋਂ ਕਦੇ ਫੜ ਲਏ ਹਨਾ ਵੀ ਮੈਂ ਤੁਹਾਨੂੰ ਰਿਟਰਨ ਕਰ ਦੂੰ, ਚੱਲਦਾ ਰਿਹਾ ਇਹ। ਤੇ ਚਲੋ ਬਸ ਲੜਦੀ ਰਹੀ। ਤਾਂ ਫਿਰ ਲੇਬਰ ਕੋਰਟ ਜਾਂਦੀ ਹਾਂ, ਉੱਥੇ ਵੀ ਲੇਬਰ ਇੰਸਪੈਕਟਰ ਨਾਲ ਵੱਲੋਂ ਬਦਸਲੂਕੀ ਹੁੰਦੀ ਹੈ ਵੀ ਹਾਂ ਤੁਸੀਂ ਸਾਈਨ ਕਿਉਂ ਕੀਤੇ, ਕਿਉਂ ਕੀਤੇ ਇਹ ਜ਼ਿਆਦਾ ਮੈਟਰ ਕਰਦਾ ਆ ਜਾਂ ਉਹਨਾਂ ਨੇ ਪੈਸੇ ਕਿਉਂ ਨਹੀਂ ਦਿੱਤੇ ਇਹ ਜ਼ਿਆਦਾ ਮੈਟਰ ਕਰਦਾ ਆ। ਮੈਂ ਤਾਂ ਧੋਖੇ 'ਚ ਸਾਈਨ ਕਰਤੇ, ਉਹਨਾਂ ਨੇ ਧੋਖੇ 'ਚ ਸਾਈਨ ਕਰਵਾਏ, ਇਹ ਮੈਟਰ ਨਹੀਂ ਕਰਦਾ। ਸਵਾਲ ਤਾਂ ਦੋਨਾਂ ਤੇ ਹੀ ਉੱਠਣਾ ਚਾਹੀਦਾ ਹੈ ਨਾ, ਗਲਤੀ ਇੱਕ ਦੀ ਤਾਂ ਨਹੀਂ ਆ, ਦੂਜੇ ਦੀ ਵੀ ਆ। ਤੁਸੀਂ ਧੋਖੇ 'ਚ ਰੱਖ ਕੇ ਕਿਸ ਤੋਂ ਸਾਈਨ ਕਰਵਾਉਂਦੇ ਹੋ ਤਾਂ ਫਿਰ ਇਹ ਗਲਤ ਆ ਨਾ। ਫਿਰ ਉਹਦੇ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਆਰਗੂਮੈਂਟ ਕੀਤੇ ਜਾਂਦੇ ਆ ਕਿ ਮੈਂ ਤੇਰੇ ਵਾਸਤੇ ਵਿਹਲਾ ਬੈਠਾ ਆ, ਮੈਨੂੰ ਆਹੀ ਕੰਮ ਰਹਿ ਗਿਆ ਆ। ਤੇ ਮੈਂ ਬੋਲਦੀ ਹਾਂ ਅੱਗੋਂ ਵੀ ਫਿਰ ਤੁਸੀਂ ਇੱਥੇ ਐਡੇ ਐਡੀਆਂ ਅਹੁਦਿਆਂ ਤੇ ਬੈਠੇ ਕਾਹਦੇ ਹੋ ਜੇ ਤੁਸੀਂ ਸਾਡੀਆਂ ਗੱਲਾਂ ਹੀ ਨਹੀਂ ਸੁਣਦੇ, ਜੇ ਸਾਡੀਆਂ ਮੰਗਾਂ ਹੀ ਨਹੀਂ ਤੁਸੀਂ ਪੂਰੀਆਂ ਕਰ ਸਕਦੇ। ਉਹ ਕੀ ਕਰਦਾ ਆ, ਮੈਨੂੰ ਹਸਪਤਾਲ ਦੀ ਸੈਲਰੀ ਤਾਂ ਦਿੰਦਾ ਆ, ਆਪਦੀ ਜੇਬ ਚੋਂ ਦਿੰਦਾ ਆ। ਹੁਣ ਇੱਥੇ ਵੀ ਇੱਕ ਗੱਲ ਸਮਝਣ ਵਾਲੀ ਆ, ਪੈਸੇ ਮੇਰੇ ਹਸਪਤਾਲ ਵਾਲਿਆਂ ਨੇ ਦੇਣੇ ਆ, ਗੱਲ ਲੇਬਰ ਕੋਰਟ 'ਚ ਮੈਂ ਕੇਸ ਲਾਇਆ ਆ, ਲੇਬਰ ਇੰਸਪੈਕਟਰ ਮੈਨੂੰ ਪੈਸੇ ਦੇ ਰਿਹਾ, ਆਪਦੀ ਜੇਬ ਚੋਂ ਦੇ ਰਿਹਾ। ਇਹਦਾ ਮਤਲਬ ਤੁਹਾਡੀ ਉਹਦੇ ਨਾਲ ਸੈਟਿੰਗ ਹੈ। ਇਹਦਾ ਸਿੱਧਾ ਸਿੱਧਾ ਮਤਲਬ ਇਹਦਾ ਕੀ ਆ ਵੀ ਤੁਹਾਡੀ ਉਹ ਤਾਂ ਬੰਦੇ ਆਏ ਨਹੀਂ ਆ ਉੱਥੇ, ਉਹ ਤਾਂ ਪਹੁੰਚੇ ਨਹੀਂ, ਸੰਮਨ ਗਏ ਸੀ ਉਹ ਉੱਥੇ ਨਹੀਂ ਪਹੁੰਚੇ, ਮੈਂ ਗਈ ਸੀ, ਮੈਨੂੰ ਜਿਹੜੀ ਤਰੀਕ ਦਿੱਤੀ ਸੀ 31 ਅਗਸਤ, ਮੈਨੂੰ ਕੁਛ ਕੁ ਗੱਲਾਂ ਬਹੁਤ ਚੰਗੀ ਤਰ੍ਹਾਂ ਯਾਦ ਰਹਿੰਦੀਆਂ, ਚਲ ਕੁਛ ਕੁ ਸਕਿੱਪ ਹੋ ਜਾਂਦੀਆਂ ਬੰਦੇ ਦੇ। ਤੇ ਇਹ ਚੀਜ਼ਾਂ ਮੈਨੂੰ ਬਹੁਤ ਹਰਟ ਕੀਤੀਆਂ। ਦੂਜੇ ਦਾ ਜਦੋਂ ਮੈਂ ਪੁੱਛਿਆ, ਕਹਿੰਦਾ ਕਿ ਮੈਂ ਤੇਰੇ ਵਾਸਤੇ ਵਿਹਲਾ ਆ ਵੀ ਤੇਰੀਆਂ ਹੀ ਤਨਖਾਹਾਂ ਦਵਾਈ ਜਾਵਾਂ। ਦੋ ਅਦਾਰਿਆਂ ਤੇ ਕੇਸ ਕਰਨਾ ਜ਼ਿਆਦਾ ਹੋ ਗਿਆ। ਅੱਜ ਵੀ ਜੇ ਮੇਰੇ ਨਾਲ ਕੁਛ ਬਹੁਤ ਗਲਤ ਹੋ ਜੇ ਤਾਂ ਕੀ ਮੈਂ ਕਿਤੇ ਕੇਸ ਨਹੀਂ ਕਰ ਸਕਦੀ?
ਕੀ ਸਾਡੇ ਕਾਨੂੰਨ 'ਚ ਲਿਖਿਆ ਵੀ ਇੱਕ ਲੇਡੀ ਇੱਕ ਵਾਰੀ ਕੇਸ ਕਰ ਸਕਦੀ ਆ, ਦੋ ਥਾਈਂ ਕਰ ਨਹੀਂ ਸਕਦੀ ਉਹ? ਇੱਕ ਵਾਰੀ ਮੈਂ ਇਗਨੋਰ ਕਰਤਾ ਸੀ ਵੀ ਚੱਲ ਸ਼ਾਇਦ ਯਾਰ ਮੇਰੀ ਗਲਤੀ ਹੋਊਗੀ, ਦੂਜੀ ਵਾਰ ਫਿਰ ਮੇਰੇ ਨਾਲ ਉਹੀ ਹੋਈ ਤਾਂ ਮੈਂ ਕਿਵੇਂ ਇਗਨੋਰ ਕਰ ਦੂੰਗੀ ਉਹਨੂੰ, ਹਨਾ? ਤਾਂ ਮੈਂ ਫਿਰ ਲੜੀ ਔਰ ਮੈਂ ਚਲੋ ਮੈਨੂੰ ਉਹਨੇ ਦੂਜੇ ਦੀ ਤਨਖਾਹ ਅਜੇ ਵੀ ਨਹੀਂ ਦਵਾਈ, ਹਨਾ? ਚੱਲ ਮੈਂ ਉਹ ਛੱਡ ਵੀ ਦਿੱਤੀ ਸੀ, ਚਲੋ ਅਸੀਂ ਵੱਡਿਆਂ ਦਾ ਸਤਿਕਾਰ ਕਰਦੇ ਹਾਂ, ਡੈਡੀ ਮੇਰੀ ਕਹਿ ਲਓ ਵੀ ਸੇਫਟੀ ਨੂੰ ਲੈ ਕੇ ਡੈਡੀ ਨੇ ਕਹਿਤਾ ਸੀ ਚੱਲ ਕੋਈ ਗੱਲ ਨਹੀਂ, ਇੰਨੀ ਕੁ ਵੀ ਇਹਨਾਂ ਦਾ ਤੂੰ ਕਰਤਾ ਨਾ ਬਹੁਤ ਹੈ, ਇੰਨੇ ਨਾਲ ਟਿਕ ਜਾਣਗੇ। ਹਾਂ, ਚੈਨਲਾਂ ਦੇ ਉੱਤੇ ਇਹਨਾਂ ਦਾ ਜ਼ਿਕਰ ਕਰਨਾ ਇਸ ਲਈ ਜ਼ਰੂਰੀ ਨਹੀਂ ਕਿ ਮੈਂ ਕੋਈ ਵੈਰ ਕੱਢ ਰਹੀ ਹਾਂ, ਉਹ ਤਾਂ ਮੈਨੂੰ ਹੈ, ਉਹ ਤਾਂ ਮੈਂ ਕਰਦੀ ਰਹੂੰਗੀ। ਹਾਂ, ਚੈਨਲਾਂ ਦੇ ਉੱਤੇ ਗੱਲ ਕਰਨ ਦਾ ਮਤਲਬ ਇਹ ਹੈ ਵੀ ਜਿਹੜੀਆਂ ਕੁੜੀਆਂ ਪਿੰਡਾਂ ਤੋਂ ਭੋਲੀਆਂ ਭਾਲੀਆਂ ਮੇਰੇ ਵਰਗੀਆਂ ਆਉਂਦੀਆਂ ਨੇ, ਚੰਗੀ ਤਰ੍ਹਾਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣ ਤਾਂ ਕਿ ਉਹ ਗਲਤੀ ਨਾ ਖਾਣ। ਮੈਂ ਸਟਰੋਂਗ ਸੀ, ਮੈਂ ਡਟ ਗਈ ਔਰ ਮੈਂ ਅੱਗੇ ਵਧੀ ਗਈ, ਹਨਾ? ਉਹ ਨਹੀਂ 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 ਉਹ ਕਰ ਸਕਦੇ।
ਕਈ ਵਾਰ ਗਗਨ, ਇਹੋ ਜਿਹਾ ਵੀ ਹੁੰਦਾ ਹੈ ਕਿ ਅਜਿਹੇ ਜਦੋਂ ਹਾਲਾਤ ਬਣ ਜਾਂਦੇ ਨੇ ਤਾਂ ਕੁੜੀਆਂ ਇੱਥੇ ਆ ਕੇ ਗਲਤ ਅਨਸਰਾਂ ਦੇ ਧੱਕੇ ਚੜ੍ਹ ਜਾਂਦੀਆਂ ਨੇ ਤੇ ਉਹ ਬਹੁਤ ਗਲਤ ਟਰੈਕ ਤੇ ਤੁਰ ਪੈਂਦੀਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਸਾਡੇ ਫਿਊਚਰ ਦੇ ਲਈ ਸਹੀ ਹੈ, ਗਲਤ ਹੈ, ਤਾਂ ਬੱਚੇ ਅਕਸਰ ਭਟਕ ਵੀ ਜਾਂਦੇ ਨੇ, ਜਿਸ ਦੇ ਨਤੀਜੇ ਬਹੁਤ ਬੁਰੇ ਨਿਕਲਦੇ ਨੇ। ਅਕਸਰ ਜਿਹੜੀਆਂ ਪਿੰਡਾਂ ਤੋਂ ਕੁੜੀਆਂ ਆਉਂਦੀਆਂ ਨੇ, ਇੱਥੇ ਆ ਕੇ ਜਿਹੜੇ ਕਹਿ ਲਈਏ ਕਿ ਗਲਤ ਰਾਹ ਤੇ ਪੈ ਜਾਂਦੀਆਂ ਨੇ, ਉਹਨਾਂ ਨੂੰ ਫਿਰ ਬਹੁਤ ਜਿਹੜੇ ਕਿ ਸੋਸ਼ਲ ਮੀਡੀਆ ਤੇ ਲੋਕ ਨੇ ਉਹ ਵੀ ਬਹੁਤ ਗਲਤ ਤਰੀਕੇ ਨਾਲ ਕਮੈਂਟ ਕਰਦੇ ਨੇ, ਬਹੁਤ ਗਲਤ ਤਰੀਕੇ ਨਾਲ ਉਹਨਾਂ ਨੂੰ ਦੇਖਿਆ ਜਾਂਦਾ। ਪਰ ਜਦ ਕਿ ਉਹ ਮਿਹਨਤ ਕਰ ਰਹੀਆਂ ਹੁੰਦੀਆਂ ਨੇ ਤੇ ਜਦੋਂ ਉਹਨਾਂ ਦਾ ਜਿਹੜਾ ਕਹਿ ਲਈਏ ਕਿ ਉਹਨਾਂ ਦੇ ਕੋਲ ਕੋਈ ਰਾਹ ਨਹੀਂ ਬਚਦਾ ਤਾਂ ਉਹ ਅਜਿਹੇ ਰਸਤੇ ਤੇ ਤੁਰਨ ਲਈ ਮਜਬੂਰ ਹੁੰਦੀਆਂ ਨੇ।
ਹਾਂ, ਮੈਂ ਮੰਨਦੀ ਹਾਂ ਤੁਹਾਡੀ ਇਹ ਗੱਲ, ਤੇ ਇਹੋ ਜਿਹੀ ਗੱਲ ਨਹੀਂ ਵੀ ਮੈਂ ਵੀ ਇੱਕ ਕੁੜੀ ਹਾਂ ਔਰ ਮੈਨੂੰ ਵੀ ਅੱਜ ਅਜੇ ਵੀ, ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਹੋ ਨਾ, ਤਾਂ ਇੱਕ ਸੜਕ ਤੇ ਹੋ, ਦੁਰਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ ਨੇ, ਆਮ ਜਿਹੀ ਗੱਲ ਹੈ। ਤੇ ਮੈਨੂੰ ਵੀ ਇਹੋ ਜਿਹੇ ਮੈਸੇਜ ਫੋਨ ਆਉਂਦੇ ਸੀ, ਆਉਂਦੇ ਹੈ, ਤੇ ਸ਼ਾਇਦ ਜਿੰਨਾ ਚਿਰ ਮੈਂ ਲੇਡੀ ਦੀ ਜੂਨੀ ਚ ਆਂ ਮੈਨੂੰ ਆਉਂਦੇ ਰਹਿਣਗੇ, ਇਹ ਕੋਈ ਵੱਡੀ ਗੱਲ ਨਹੀਂ ਆ। ਪਰ ਅਸੀਂ ਕੀ ਕਰਨਾ ਹੁੰਦਾ ਆ ਕਿ ਅਗਲੇ ਨੂੰ, ਮੈਂ ਇਹ ਨਹੀਂ ਕਹਿੰਦੀ ਕਿਸੇ ਨੂੰ ਸੋਸ਼ਲ ਮੀਡੀਆ ਤੇ ਬਦਨਾਮ ਹੀ ਕਰ ਦੋ ਇੱਦਾਂ ਇਸ ਤਰ੍ਹਾਂ। ਕੋਈ ਹਰ ਇੱਕ ਬੰਦੇ ਦੀ ਭਾਵਨਾ ਜਿਹਦੀ ਜਿਹੋ ਜਿਹੀ ਸੋਚ ਆ ਉਹ ਰੱਖੂਗਾ, ਗਲਤ ਵੀ ਰੱਖੂਗਾ। ਤੁਸੀਂ ਅਗਲੇ ਨੂੰ ਨਾ ਕਰੋ, ਹਨਾ, ਨਾ ਕਰੋ, ਉਹਨੂੰ ਪਿਆਰ ਨਾਲ ਸਮਝਾਓ, ਆਪਦੇ ਬਾਰੇ ਸੱਚ ਦੱਸੋ ਵੀ ਵੀਰੇ ਮੈਂ ਆਹ ਆਹ ਕੰਡੀਸ਼ਨਾਂ ਵਾਲੀ ਕੁੜੀ ਆ, ਮੈਂ ਇਹੋ ਜਿਹੀ ਸਿਚੁਏਸ਼ਨ ਚੋਂ ਤੇ ਮੈਂ ਇਸ ਚੀਜ਼ ਤੇ ਵਿਸ਼ਵਾਸ ਰੱਖਦੀ ਆ, ਮੈਂ ਸੱਚ ਤੇ ਯਕੀਨ ਰੱਖਦੀ ਆ। ਸਮਝੂਗਾ ਅਗਲਾ, ਐਡਾ ਬੇਵਕੂਫ ਕੋਈ ਨਹੀਂ ਹੁੰਦਾ, ਸਮਝੂਗਾ। ਪਰ ਜੇ ਕੋਈ ਨਹੀਂ ਸਮਝ ਰਿਹਾ ਵੀ ਉਹਦੀ ਉਹੀ ਭਾਵਨਾ ਆ, ਉਹ ਹੈ ਹੀ ਨਹੀਂ ਸੋਚਦਾ, ਘਟੀਆ ਮਾਨਸਿਕਤਾ ਦਾ, ਤੁਸੀਂ ਖਹਿੜਾ ਛੱਡ ਦਿਓ ਅਗਲੇ ਦਾ, ਬਲੌਕ ਕਰੋ, ਗੱਲ ਖਤਮ, ਹਨਾ? ਤਾਂ ਜੇ ਹਾਂ ਤੁਹਾਡੀ ਲੱਖ ਮਜਬੂਰੀ ਹੈ, ਮੈਂ ਮੰਨਦੀ ਹਾਂ, ਮੈਂ ਆਪ ਉਹਦੇ ਚੋਂ ਲੰਘੀ ਹਾਂ। ਬਟੂਏ 'ਚ 40 ਰੁਪਏ ਹੋਣ ਤੇ ਬੰਦੇ ਨੇ ਰੈਂਟ ਭਰਨਾ ਹੋਵੇ 2 ਮਹੀਨਿਆਂ ਦਾ, 10,000 ਰੁਪਈਆ ਤਾਂ ਰੈਂਟ ਹੀ ਭਰਨਾ ਹੋਵੇ, ਕਿਵੇਂ ਚੈਨ ਆਉਂਦਾ ਬੰਦੇ ਨੂੰ? ਨਹੀਂ ਆਉਂਦਾ। ਪਰ ਤੁਹਾਡੀ ਜ਼ੁਬਾਨ, ਹਨਾ, ਤੁਹਾਨੂੰ ਸਲਾਮਾਂ ਕਰਾਉਂਦੀ ਹੈ ਤੇ ਇਹੀ ਜ਼ੁਬਾਨ ਤੁਹਾਡੇ ਤੇ ਥੂ ਥੂ ਕਰਾਉਂਦੀ ਆ। ਤੇ ਮੈਂ ਲੜੀ ਆ, ਜਿੱਤੀ ਆ, ਹਨਾ, ਤੇ ਮੈਨੂੰ ਲੱਗਦਾ ਰਹਿੰਦਾ ਆ ਵੀ ਨਹੀਂ, ਆਪਾਂ ਐ ਨਹੀਂ ਕਰਨਾ। ਬਸ ਇੰਨਾ ਆ ਕਿ ਮੁੰਡਿਆਂ ਦਾ ਮੁਕਾਬਲਾ ਵੀ ਤਰੀਕੇ ਨਾਲ ਕਰਨਾ ਆ, ਡਰਨਾ ਵੀ ਨਹੀਂ ਆ ਉਹਨਾਂ ਤੋਂ ਤੇ ਤਰੀਕੇ ਨਾਲ ਕਰਨਾ ਆ। ਪਰ ਇਹੋ ਜਿਹੀ ਮਾਨਸਿਕਤਾ ਤੇ ਮੁੰਡਿਆਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਮੇਰੇ ਅਕੋਰਡਿੰਗ ਗੁਰੇਜ਼ ਕਰਨਾ ਚਾਹੀਦਾ। ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਵੀ ਨਾ ਕਰੋ, ਕੋਸ਼ਿਸ਼ ਵੀ ਨਾ ਕਰੋ, ਕਰਨਾ ਤਾਂ ਦੂਰ ਦੀ ਗੱਲ ਹੈ। ਇਹਦੇ ਨਾਲ ਉਹ ਬੰਦੇ ਦਾ ਦਿਲ ਬੜਾ ਦੁਖੀ ਹੁੰਦਾ ਹੈ ਨਾ, ਬੰਦੇ ਦੀ ਆਤਮਾ ਦੁਖੀ ਹੁੰਦੀ ਹੈ ਔਰ ਇਹ ਸਭ ਤੋਂ ਵੱਡਾ ਪਾਪ ਹੈ ਕਿਸੇ ਦੀ ਆਤਮਾ ਨੂੰ ਦੁਖੀ ਕਰਨਾ। ਮੈਨੂੰ ਉਹਨਾਂ ਜਿਹੜੇ ਜਿਹੜੇ ਕਹਿੰਦੇ ਰਹਿੰਦੇ ਆ ਨਾ, ਮੈਨੂੰ ਉਹਨਾਂ ਦੀਆਂ ਗੱਲਾਂ ਤੇ ਮੈਨੂੰ ਗੁੱਸਾ ਆਉਂਦਾ ਆ। ਇਹੋ ਜਿਹੀ ਗੱਲ ਨਹੀਂ ਵੀ ਨਹੀਂ ਆਉਂਦਾ, ਆਉਂਦਾ ਹੈ। ਤੇ ਮੈਂ ਮਨ ਦੇ ਵਿੱਚ ਉਹਨਾਂ ਨੂੰ ਬਦ ਅਸੀਸ ਜ਼ਰੂਰ ਦਿੰਦੀ ਆ ਵੀ ਯਾਰ ਕਿਹੋ ਜਿਹੇ ਮਾਨਸਿਕਤਾ ਦੇ ਲੋਕ ਆ। ਚਲੋ ਹੁਣ ਤਾਂ ਮੈਂ ਬਹੁਤ ਹਨਾ ਵੀ ਮੈਚੁਰ ਹੋ ਗਈ ਆ ਜਾਂ ਬੁਲਾਰਾ ਬਣ ਗਈ ਆ, ਹੁਣ ਤਾਂ ਮੈਂ ਰਿਪਲਾਈ ਕਰ ਦਿੰਦੀ ਆ। ਉਦੋਂ ਮੈਂ ਥੋੜ੍ਹੀ ਠੀਕ ਸੀਗੀ, ਚਲੋ ਇੱਕ ਰਾਈਟਰ ਸੀ ਤਾਂ ਮੈਂ ਉਦੋਂ ਵੀ ਜਵਾਬ ਉਨੇ ਕੁ ਦਿੰਦੀ ਹੁੰਦੀ ਸੀ। ਤਾਂ ਇਹ ਚੀਜ਼ਾਂ ਹੁੰਦੀਆਂ ਨੇ।
ਕਿਸ ਤਰ੍ਹਾਂ ਫਿਰ ਤੁਹਾਡੀ ਜ਼ਿੰਦਗੀ 'ਚ ਜਿਹੜਾ ਇਹ ਫਿਰ ਹੁਣ ਜਿਹੜੀ ਜ਼ਿੰਦਗੀ ਹੈ ਤੁਹਾਡੀ, ਤੇ ਉੱਥੋਂ ਫਿਰ ਜਦੋਂ ਇਹਨਾਂ ਚੀਜ਼ਾਂ ਤੋਂ ਕਿਵੇਂ ਨਿਕਲਦੇ ਹੋ ਤੁਸੀਂ?
ਹਾਂ, ਉਸੇ ਪ੍ਰਕਾਰ ਜਦੋਂ ਮੇਰੀ ਇੱਕ ਵਾਰੀ ਮੈਨੂੰ ਸੈਲਰੀ ਮਿਲ ਜਾਂਦੀ ਆ ਮੇਰੀ, ਤੇ ਮੈਨੂੰ ਹੌਸਲਾ ਹੋ ਜਾਂਦਾ ਕਿ ਅਸੀਂ ਲੜ ਕੇ ਲੈ ਸਕਦੇ ਹਾਂ। ਫਿਰ ਮੈਨੂੰ ਨਾ ਇੱਕ ਸਿੱਖ ਮਿਲੀ ਸੀ ਕਿ ਮੈਂ ਇਹੋ ਜਿਹੀ ਥਾਂ 'ਤੇ ਕੰਮ ਕਰਨਾ ਆ ਜਿੱਥੇ ਮਤਲਬ ਠੱਗੀ ਠੋਰੀ ਜਾਂ ਮਤਲਬ ਇਹੋ ਜਿਹੀਆਂ ਚੀਜ਼ਾਂ ਨਾ ਹੋਣ ਜਿਹਦੇ ਨਾਲ ਦੂਜੇ ਦਾ ਨੁਕਸਾਨ ਹੋਵੇ। ਮੇਰਾ ਫਾਇਦਾ ਹੋਵੇ ਨਾ ਹੋਵੇ, ਪਰ ਦੂਜੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ ਇਸ ਗੱਲ 'ਤੇ ਬਹੁਤ ਵਿਸ਼ਵਾਸ ਰੱਖਦੀ ਹਾਂ। ਤੇ ਮੈਨੂੰ ਉਹ ਲਾਈਨ ਮੀਡੀਆ ਦੀ ਲੱਗੀ, ਪੱਤਰਕਾਰੀ ਦੀ ਲੱਗੀ, ਕਿਉਂਕਿ ਇਹਦੇ 'ਚ ਅਸੀਂ ਆਪਦੀ ਭਾਵਨਾ ਘੱਟ, ਲੋਕਾਂ ਦੀ ਭਾਵਨਾ ਜ਼ਿਆਦਾ ਪੁੱਛਦੇ ਹਾਂ ਵੀ ਤੁਸੀਂ ਕੀ ਚਾਹੁੰਦੇ ਹੋ, ਇਹਨੂੰ ਕਿਵੇਂ ਵੇਖਦੇ ਹੋ, ਸਭ ਆਪਾਂ ਜਿਵੇਂ ਕਰਦੇ ਹਾਂ ਹਨਾ। ਤਾਂ ਮੈਂ ਫਿਰ ਪੱਤਰਕਾਰੀ ਨੂੰ ਚੂਜ਼ ਕਰਦੀ ਹਾਂ ਔਰ ਮੈਨੂੰ ਇਹ ਲਾਈਨ 'ਚ ਲੱਖਾਂ ਕੁੜੀਆਂ ਦੀ ਜ਼ੁਬਾਨ ਬਣਨ ਦਾ ਮੌਕਾ ਮਿਲਿਆ, ਮੈਨੂੰ ਮਾਣ ਮਹਿਸੂਸ ਹੁੰਦਾ। ਮੈਂ ਹੁਣ ਇੱਕ ਨਿੱਜੀ ਚੈਨਲ ਦੇ ਉੱਤੇ ਬਤੌਰ ਪੱਤਰਕਾਰ ਕੰਮ ਕਰ ਰਹੀ ਹਾਂ ਤੇ ਮੈਂ ਸੰਤੁਸ਼ਟ ਹਾਂ ਆਪਦੇ ਕੰਮ ਤੋਂ, ਪਰ ਜਿਹੜਾ ਮੇਰਾ ਰਾਈਟਿੰਗ ਦਾ ਸੁਪਨਾ ਹੈ ਉਹ ਮੈਂ ਜ਼ਰੂਰ ਇੱਕ ਦਿਨ ਪੂਰਾ ਕਰਨਾ ਹੈ।
ਜੀ, ਤਾਂ ਤੁਸੀਂ ਸੁਣਿਆ ਕਿ ਇਸ ਕੁੜੀ ਦੇ ਕੋਲੋਂ, ਜਿਹੜੀ ਇੱਕ ਭੋਲੀ ਭਾਲੀ ਕੁੜੀ ਪਿੰਡ ਤੋਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਬੜੇ ਸੁਪਨੇ ਲੈ ਕੇ ਆਉਂਦੀ ਹੈ, ਪਰ ਕਿਸ ਤਰ੍ਹਾਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਜਿਹੜੀਆਂ ਨਿੱਜੀ ਕੰਪਨੀਆਂ ਨੇ ਤੇ ਨਿੱਜੀ ਅਦਾਰੇ ਨੇ, ਉਹਨਾਂ ਦੇ ਦੁਆਰਾ ਕੁੜੀਆਂ ਦੇ ਜਿਹੜੇ ਕਿ ਇੱਕ ਭੋਲੇਪਣ ਦਾ ਫਾਇਦਾ ਉਠਾਇਆ ਜਾਂਦਾ ਕਿ ਜੇਕਰ ਤੁਸੀਂ ਕੁੜੀ ਹੋ ਤਾਂ ਤੁਹਾਡੀ ਸੈਲਰੀ ਨੱਪ ਲਈ ਜਾਵੇਗੀ, ਜਾਂ ਫਿਰ ਜੇਕਰ ਤੁਸੀਂ ਕੁੜੀ ਹੋ ਤਾਂ ਤੁਹਾਨੂੰ ਕੋਈ ਵੀ ਸਪੋਰਟ ਨਹੀਂ ਕਰੇਗਾ ਕਿਉਂਕਿ ਤੁਸੀਂ ਇੱਥੇ ਇਕੱਲੇ ਆਏ ਹੋ, ਤੁਹਾਡੀ ਹੈਲਪ ਦੇ ਲਈ ਇੱਥੇ ਕੋਈ ਵੀ ਨਹੀਂ ਹੈ। ਤਾਂ ਕਿਤੇ ਨਾ ਕਿਤੇ ਅਸੀਂ ਉਹਨਾਂ ਕੁੜੀਆਂ ਨੂੰ ਵੀ ਕਹਿਣਾ ਚਾਹਾਂਗੇ ਜਿਹੜੀਆਂ ਕਿ ਆਪਣੇ ਘਰ-ਬਾਰ ਛੱਡ ਕੇ ਪਿੰਡਾਂ ਦੇ ਵਿੱਚੋਂ ਇੱਥੇ ਚੰਡੀਗੜ੍ਹ ਵਰਗੇ, ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ ਨੌਕਰੀਆਂ ਕਰਨ ਆਉਂਦੀਆਂ ਨੇ, ਤਾਂ ਕਿਤੇ ਨਾ ਕਿਤੇ ਜੇਕਰ ਤੁਹਾਡੇ 'ਚ ਜਿਗਰਾ ਹੈ, ਲੱਤਾਂ ਭਾਰ ਝੱਲਦੀਆਂ ਨੇ, ਤਾਂ ਤੁਸੀਂ ਇੱਥੇ ਤਾਂ ਹੀ ਆਇਓ ਜੇਕਰ ਤੁਸੀਂ ਇਸ ਗਗਨ ਵਾਂਗੂ ਜ਼ਿੰਦਗੀ ਦੇ ਨਾਲ ਲੜ ਸਕਦੇ ਹੋ। ਕਿਤੇ ਵੀ ਹਾਲਾਤਾਂ ਅੱਗੇ ਮਜਬੂਰ ਹੋ ਕੇ ਉਸ ਰਸਤੇ ਤੇ ਨਾ ਪੈ ਜਾਇਓ ਜਿੱਥੇ ਜਾ ਕੇ ਬੰਦੇ ਨੂੰ ਬਾਅਦ ਦੇ ਵਿੱਚ ਪਛਤਾਵਾ ਹੁੰਦਾ। ਸੋ ਅੱਜ ਦੇ ਇਸ ਇੰਟਰਵਿਊ ਦੇ ਲਈ ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Live Tej Channel ਦੇ ਨਾਲ। ਸਤਿ ਸ਼੍ਰੀ ਅਕਾਲ।